ਸੁਰਾਪੁਰੀ ਸਾਹਿਬ ਜੀ ਜਲਦੀ ਕਰੋ ਅੱਜ ਦਾ ਸ਼ੋਅ ਸ਼ੁਰੂ ਕਰਨਾ ਲੋਕਾਂ ਦੀ ਸਿਹਤ ਦਾ ਮਾਮਲਾ ਬਿਲਕੁਲ ਜੀ ਬਿਲਕੁਲ ਬਿਲਕੁਲ ਗੁਲਬ ਸਾਬ ਮੇਰਾ ਮਿੱਤਰ ਆ ਹਰਜੀਤ ਹਰਮਨ ਬਹੁਤ ਸੋਹਣਾ ਗਾਉਂਦਾ ਤੇ ਉਹਦਾ ਗੀਤ ਪਹਿਲਾਂ ਵੀ ਹਿੱਟ ਬੜੇ ਹੋਇਆ ਮਿੱਤਰਾਂ ਦਾ ਨਾਮ ਚੱਲਦਾ ਹੈ ਨਾ ਇੱਕ ਉਹਦਾ ਗੀਤ ਹੈ ਜੀ ਦਿਲ ਖੁਸ਼ ਰੱਖ ਮਿੱਤਰਾਂ ਕੀ ਦੁਨੀਆ ਤੋਂ ਲੈਣਾ ਔਰ ਸੱਚੀ ਗੱਲ ਹੈ ਹੂੰ ਵੀ ਆਪਾਂ ਦੁਨੀਆ ਤੋਂ ਕੀ ਲੈਣਾ ਆਪਣੇ ਆਪ ਨੂੰ ਠੀਕ ਰੱਖੀਏ ਮਤਲਬ ਅੱਜ ਟਿੱਕੇ ਨਹੀਂ ਬਹਿਣਾ ਨਾ ਜੀ ਨਾ ਅੱਜ ਕਿੱਥੇ ਟਿੱਕੇ ਬਹਿਣਾ ਸੋ ਆਏ ਹੋਏ ਅੱਜ ਸਾਰੇ ਮਹਿਮਾਨਾਂ ਦਾ ਸਵਾਗਤ ਕਰਨਾ ਤੇ ਉਹਨਾਂ ਨੂੰ ਜੀ ਆਇਆਂ ਕਹਿਣਾ ਸੋ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਆਪਣੇ ਫੇਵਰਿਟ ਸ਼ੋ ਸੁਆਸ਼ ਕੋਇਲ ਹੈਲਥ ਸ਼ੋ ਦੇ ਵਿੱਚ ਅਸੀਂ ਵੈਲਕਮ ਕਰਦੇ ਹਾਂ ਜੀ ਆਇਆਂ ਕਹਿੰਦੇ ਸੁਰਪਰੀ ਸਾਹਿਬ ਹਾਂਜੀ ਗੱਲ ਇਹ ਹੈ ਵੀ ਗੱਲ ਟੱਬਰਦਾਰੀ ਦੀ ਹੈ ਹਾਂ ਜਿਹੜਾ ਸਾਡਾ ਪੰਜਾਬ ਹੈ ਜੀ ਜੀ ਉਹ ਇੱਕ ਬਹੁਤ بڑا ਪਰਿਵਾਰ ਹੈ ਬਿਲਕੁਲ ਬਿਲਕੁਲ ਔਰ ਸੁਭਾਸ਼ ਗੋਇਲ ਹੈਲਥ ਸ਼ੋ ਦਾ ਤਾਂ ਇੱਕ ਬਹੁਤ ਹੀ بڑا ਪਰਿਵਾਰ ਹੈ ਟੱਬਰ ਵੱਡਾ ਹੋ ਗਿਆ ਜੀ ਟੱਬਰ ਵੱਡਾ ਹੋ ਗਿਆ ਔਰ ਜੇ ਮੈਂ ਕਬਾ ਕੀ ਸਾਡਾ 3.5 ਕਰੋੜ ਦਾ ਟੱਬਰ ਹੋ ਗਿਆ ਜੀ ਜੀ ਤਾਂ ਇਹ ਕੋਈ ਦੋ ਰੈ ਨਹੀਂ ਹੈ ਅੱਜ ਜਿੱਥੇ ਵੀ ਆਪਾਂ ਪਬਲਿਕ ਪਲੇਸ ਤੇ ਖੜੇ ਹੋ ਜੀ ਇਹ ਜਾਂ ਕਿਤੇ ਵੀ ਚਲੇ ਜਾਈਏ ਤਾਂ ਉੱਥੇ ਆਪਣੇ ਪਰਿਵਾਰ ਦੇ ਮੈਂਬਰ ਪੰਜ ਸੱਤ ਕੋਲੇ ਆ ਹੀ ਜਾਂਦੇ ਨੇ ਵੀ ਗੋਇਲ ਸਾਹਿਬ ਅ ਅੱਜਕੱਲ ਤੁਹਾਨੂੰ ਬੜਾ ਸੁਣਨ ਨੇ ਰੇਯਾ ਵੀ ਉਸੀ ਤੁਹਾਡਾ ਜਿਹੜਾ ਖੀਰਾ ਸੀਗਾ ਅਸੀਂ ਖਾਣਾ ਸ਼ੁਰੂ ਕੀਤਾ ਸਾਡੇ ਤਾਂ ਤਜਾਬ ਦਾ ਕੈਪਸੂਲ ਝਟ ਗਿਆ ਮਤਲਬ ਕਹਿਣ ਦਾ ਵੀ ਹੁਣੇ ਟੱਬਰ ਦੀ ਜਿਹੜੀ ਸਿਹਤ ਆ ਉਹਦਾ ਖਿਆਲ ਰੱਖਣਾ ਵੀ ਬਹੁਤ ਜ਼ਰੂਰੀ ਪਰ ਇਹ ਮੈਨੂੰ ਦੱਸੋ ਗੁਇਲ ਸਾਹਿਬ ਵੀ ਇਹ ਟੱਬਰ ਦੀ ਸਿਹਤ ਦਾ ਤੁਸੀਂ ਖਿਆਲ ਰੱਖਦੇ ਹੋ ਜੀ ਇਹ ਢੰਗ ਕੀ ਆ ਕਿੱਥੋਂ ਸਟਾਰਟ ਕਰਦੇ ਹੋ ਤੁਸੀਂ ਗੱਲ ਕੀ ਆ ਕੁਝ ਵੀ ਨਹੀਂ ਮੰਨਦਾ ਕੀ ਸਮਝਾਉਣਾ ਇਧਰੋਂ ਪੱਟਣਾ ਇਧਰੋਂ ਆਹਹ ਗੱਲ ਪੰਜਾਬੀ ਦੀ ਖਰੀ ਹੈ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਬੜੇ ਬੜੇ ਹਸਪਤਾਲਾਂ ਚੋਂ ਕੱਢ ਕੇ ਇਹਨਾਂ ਨੂੰ ਅਸੀਂ ਉਹਨਾਂ ਦੀ ਸੋਈ ਜੀ ਬਾਹਰ ਦੇਣਾ ਵਾਹ ਵਾਹ ਅੱਛਾ ਜਿਵੇਂ ਬੜੋ ਜੈਸਾ ਖਾਵੇ ਅੰਨ ਮੈਸਾ ਹੋਵੇ ਤਾਂ ਜਿਹੜੀ ਸੰਜੀਵਨੀ ਬੂਟੀ ਥੋੜੀ ਉਹ ਮੈਨੂੰ ਅੱਜ ਪਤਾ ਲੱਗਿਆ ਵੀ ਰਸੋਈ ਚ ਹੀ ਪਈ ਆ ਮੈਂ ਕਹਿੰਦਾ ਜੀਰਾ ਅਜਵੈਨ ਤੇ ਸੌਫ ਆਹ ਨਾ ਤਾਂ ਮੋਟਾਪਾ ਰਹਿਣ ਦਵੇ ਆਹ ਨਾ ਤੁਹਾਡਾ weight ਵਧਣ ਦਵੇ ਜੀ ਜੀ ਉਹ ਨਾ ਹੀ ਤੁਹਾਨੂੰ ਕੋਈ ਗੈਸ ਦੀ ਪ੍ਰੋਬਲਮ ਹੋਣ ਦਵੇ ਜੇ ਕਿਤੇ ਤੁੰਨੀ ਚ ਲੱਗ ਜਦੇ ਸੀ ਕਿ ਉਹ ਮਿਲਾ ਕੇ ਦੇਸੀ ਘਿਓ ਦੇ ਵਿੱਚ ਜੇ ਕਿਤੇ ਉਹਦੇ ਵਿੱਚ ਆਪਾਂ ਮਿਲਾ ਦਈਏ ਕੋਕੋਨਟ ਦਾ ਤੇਲ ਨਾਰੀਅਲ ਦਾ ਘਰੇ ਦਾ ਗੋਲੇ ਦਾ ਤੇਲ ਉਹਦੇ ਚ ਮਿਲਾ ਕੇ ਜੇ ਧੁੰਨੀ ਚ ਤੇ ਕੱਛਾਂ ਚ ਮਲਿਆ ਜਾਵੇ ਹੁਣ ਲੋਕੀ ਕਹਿੰਦੇ ਜੀ ਗੋਇਲ ਸਾਹਿਬ ਕੱਛਾਂ ਚ ਤੈਨ ਲੋਾਈ ਜਾਂਦੇ ਆ ਉਹ ਵਹੀ ਗੱਲ ਹੈ ਆ ਵੀ ਜਦੋਂ ਅਸੀਂ ਖੁਸ਼ ਹੋਇਆ ਕਰਦੇ ਸੀ ਕਦੇ ਜ਼ਿੰਦਗੀ ਚ ਤਾਂ ਉਹ ਇਨਸਾਨ ਕੀ ਕਰਦਾ ਸੀ ਉਹ ਕੱਛਾਂ ਹੀ ਭਜਾਉਂਦਾ ਸੀ ਆਈ ਕਰ ਕਰਕੇ ਖੁਸ਼ੀ ਜ਼ਾਹਰ ਕਰਦਾ ਸੀ ਅੱਛਾ ਗੋਇਲ ਸਾਹਿਬ ਇਹਦਾ ਮਤਲਬ ਆ ਵੀ ਤੁਹਾਨੂੰ ਪਤਾ ਵੀ ਤੁਹਾ ਸਾਰੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਆ ਉਹ ਸਾਡੀ ਰਸੋਈ ਚ ਹੀ ਆ ਰਸੋਈ ਚ ਹੀ ਆ ਇਹ ਗੱਲ ਅੱਜ ਪਤਾ ਲੱਗੀ ਬਸ ਇੱਥੇ ਹੀ ਮੁੱਕਦੀ ਆਹਾਂ ਇੱਥੇ ਹੀ ਮੁੱਕਦੀ ਜੀ ਉਹਦੀ ਮੈਂ ਪਾਣੀ ਹੋਨੀ ਮੈਂ ਪਾਣੀ ਭਰਨੀਆ ਪਤਣੋ ਪੜਨੈਣ ਹੋ ਬਹਿੜੇ ਨੈਣ ਨਾ ਰਹਿੰਦੇ ਤਕਣੋ ਅੱਲਾ ਜਾਣੇ ਓਏ ਅੱਲਾ ਜਾਣੇ ਤੇ ਯਾਰ ਨਾ ਜਾਣੇ ਮੇਰਾ ਢੋਲ ਓ ਮੈਂ ਡਾ ਢੋਲੇ ਜਵਾਨੀਆਂ ਮਾਣੇ ਅੱਲਾ ਜਾਣੇ ਤੇ ਯਾਰ ਨਾ ਜਾਣੇ ਮੈਂ ਢਾਢੋਲੀ ਜਵਾਨੀਆਂ ਮਾਣੇ ਪੰਮੀ ਭਾਜੀ ਹਾਂਜੀ ਤੁਹਾਡਾ ਢੋਲ ਤਾਂ ਜਵਾਨੀਆਂ ਮਾਣੇ ਹੀ ਮਾਣੇ ਪਰ ਆਪਣੀ ਜਵਾਨੀ ਦਾ ਰਾਜ ਵੀ ਦੱਸੋ ਉਹ ਗੱਲ ਸੁਣੋ ਜਿੱਥੇ ਗੋਇਲ ਸਾਹਿਬ ਵਰਗਾ ਭਰਾ ਹੋਵੇ ਹੈ ਤੇ ਜੜੀਆਂ ਬੂਟੀਆਂ ਦਾ ਖਜ਼ਾਨਾ ਹੋਵੇ ਫਿਰ ਉੱਥੇ ਤਾਂ ਜਵਾਨੀ ਰਹਿਣੀ ਰਹਿਣੀ ਆ ਨਾ ਇਹ ਗੋਲਸਬ ਇਹਆਂ ਕਿਹੜੀਆਂ ਜੜੀਆਂ ਬੂਟੀਆਂ ਵਾਲੀਆਂ ਪੁੜੀਆਂ ਜਿਹੜੀਆਂ ਆਪ ਵੀ ਜਵਾਨ ਰਹਿੰਦੇ ਹੋ ਇਧਰ ਵੀ ਜਵਾਨ ਕਰੀ ਜਾਂਦੇ ਹੋ ਇੱਕ ਗੱਲ ਨੂੰ ਸਮਝੋ ਸੂਰਾਪਰੀ ਜੀ ਸਾਡੇ ਬਾਬੇ ਬਜ਼ੁਰਗ ਕਹਿੰਦੇ ਨੇ ਪੰਜਾਬ ਦੀ ਵੱਡੀ ਕਹਾਵਤ ਹੈ ਕਿ ਜਾਰੀ ਜੱਟ ਦੀ ਤੂਤ ਦਾ ਮੋਛਾ ਕਦੇ ਨਹੀਂ ਮੁਚਾਉ ਟੁੱਟਦਾ ਨਹੀਂ ਇਹਦਾ ਮਤਲਬ ਇੱਥੇ ਜੜੀ ਬੂਟੀਆਂ ਦਾ ਜਿਹੜਾ ਅਸਰ ਹੈ ਉਹ ਜਦੋਂ ਸਪੈਂਦਾ ਸਰੀਰ 'ਚ ਫਿਰ ਉਹ ਹੱਡ ਟੁੱਟਦਾ ਨਹੀਂ ਜਿਹਨੂੰ ਲੱਗ ਗਿਆ ਫਿਰ ਉਹਨੂੰ ਕਹਿੰਦੇ ਨੇ ਬਜਰ ਓ ਵੀ ਰਾਨੂੰ ਪਤਾ ਸੀ ਵੀ ਪੰਮੀ ਬਾਈ ਜੀ ਦੀ ਮੁੱਛੇ ਜੇ ਖੜੀ ਰੱਖਣੀ ਹੈ ਤਾਂ ਫਿਰ ਕੋਸ਼ਿਸ਼ ਤਾਂ ਕਰ ਲਈ ਕਿਉਂਕਿ ਜਿਹੜਾ 3-3 ਘੰਟੇ 4-4 ਘੰਟੇ ਲੋਕਾਂ ਨੂੰ ਨਚਾਉਣਾ ਤੇ ਹਸਾਉਣਾ ਹੈ ਤੇ ਉਹ ਫਿਰ ਆਈ ਤਾਂ ਹੈ ਨਹੀਂਗਾ ਅੱਛਾ ਮੈਨੂੰ ਲੱਗਦਾ ਸੀ ਵੀ ਕਿਤੇ ਕੁੜੀਆਂ ਦੇ ਨਾਲੇ ਕੱਲਾ ਆਸ਼ਕੇ ਕਰੀ ਜਾਂਦੇ ਉਹ ਨਹੀਂ ਉਹ ਭਰਾ ਕੁੜੀਆਂ ਨਹੀਂ ਹਾਂ ਜੀ ਮੇਰੀ ਗੱਲ ਸੁਣੋ ਸੁਰਾਪੁਰੀ ਸਾਹਿਬ ਗੋਇਲ ਸਾਹਿਬ ਕੁੜੀਆਂ ਨਹੀਂ ਦਿੰਦੇ ਹਾਂ ਗੋਇਲ ਸਾਹਿਬ ਦਾ ਸ਼ੁਰੂ ਤੋਂ ਭਰੋਸਾ ਵੀ ਰਗੜੀ ਦਵਾਈ ਮੁੰਡਿਆਂ ਸਾਥ ਕੋਈ ਪਤਾ ਨਹੀਂ ਕੀ ਪਾਇਆ ਵਾਹ ਅਸੀਂ ਤੇ ਲਿਖਿਆ ਪੜਿਆ ਪੂਰਾ ਫਾਰਮੂਲਾ ਦੇਈਦਾ x gold ਆ ਆ ਆ ਸਭ ਤੋਂ ਵੱਡੀ ਗੱਲ ਤੁਸੀਂ ਸਭ ਤੋਂ ਵੱਡੀ ਗੱਲ ਕੀ ਹੈ ਜੀ ਫਾਰਮੂਲਾ ਲੋਕਾਂ ਨੂੰ ਦੱਸ ਕੇ ਦੇਈਦਾ ਵੀ ਮਿੱਤਰ ਆਹ ਖਾ ਔਰ ਜਦੋਂ ਪੰਮੀ ਬਾਈ ਵਰਗੀਆਂ ਪਰਸਨੈਲਿਟੀਆਂ ਆਉਂਦੀਆਂ ਨੇ ਤਾਂ ਫਿਰ ਇਹਦਾ ਮਤਲਬ ਇਹ ਤਾਂ ਨਹੀਂ ਹੈ ਵੀ ਰਗੜੀ ਦਵਾਈ ਦੇ ਦੇ ਚੱਕ ਕੇ ਉਹਨਾਂ ਨੂੰ ਵੀ ਨਾ ਪਤਾ ਹੋਵੇ ਕੀ ਖਵਾ ਦਿੱਤਾ ਜਦੋਂ ਇਹ ਖਾਂਦੇ ਨੇ ਉਹ ਚ ਦੇਖਦੇ ਸਵਾਦ ਉਸਲੀ ਸਾਲ ਉਹ ਪੰਜਾਬ ਮਿਸ਼ਰੀ ਕੌਂ ਚ ਪਿਆ ਹੋਇਆ ਉਹਦੇ ਵਿੱਚ ਤੇ ਉਹਦੇ ਸ਼ੁੱਧ ਕਰ ਦੇਣਾ ਅੰਦਰੋਂ ਫੇਟਾ ਠਾਠਾ ਮਾਰਦਾ ਫਿਰ ਉਹ ਹੀ ਨਹੀਂ ਆਸਕੇ ਉਹ ਬਾਜੀ ਵਾਹ ਬਾਜੀ ਵਾਹ ਭਾਈ ਦੋਨੋਂ ਵੀ ਸਾਸਿਕਾ ਜਰ ਪ੍ਰਕਾਰ ਭੈਣ ਮੇਰੀਏ ਸਾਸਿਕਾ ਸਾਸਿਕਾ ਤਾਈ ਪਹਿਲਵਾਂ ਦੱਸ ਤੂੰ ਕਿਵੇਂ ਆਈ ਲੋ ਦੱਸੋ ਕਿ ਤੂੰ ਕਿਵੇਂ ਆਈ ਕਿਉਂ ਮੈਂ ਨਹੀਂ ਆ ਸਕਦੀ ਅੱਛਾ ਮੈਨੂੰ ਵੀ ਸਭ ਪਤਾ ਹੈ ਕਿ ਪੰਮੀ ਬਾਈ ਦੇ ਨੱਚੇ ਟੱਪਣ ਦਾ ਰਾਜ਼ ਕੀ ਹੈ ਅੱਛਾ ਇਹਦਾ ਮਤਲਬ ਤਾਈ ਤੈਮੀ ਸ਼ੀਸ਼ੀ ਕਰੇਗੀ ਐ ਵੇ ਤਾਂ ਮੜਿਆ ਮੈਨੂੰ ਆਇਆ ਹੈ ਮੈਨੂੰ ਕਹੀ ਕਹਿ ਦਿੰਦੇ ਆ ਵੀ ਤੁਹਾਡੇ ਚ ਬਹੁਤ એનર્ਜੀ ਹੈ ਕੰਮ ਕਰਨ ਦੀ ਜੀ ਮੈਂ ਕਹਿੰਦੀ ਆਏ ਗੱਲ ਜੀ ਐਵੇਂ ਨਹੀਂ ਆਈ ਅੱਛਾ ਕੁਚੇ ਛੋਲੇ ਆ ਪਤਾ ਕੀ ਕੀ ਅੱਜ ਕੱਲ੍ਹ ਚੱਲਿਆ ਮੈਂ ਨਹੀਂ ਕਦੇ ਮੂੰਹ ਲਾਇਆ ਜੇ ਮੈਨੂੰ ਲੋੜ ਪੈਂਦੀ ਹੈ ਮੈਂ ਤਾਂ ਭਾਈ ਆਯੁਰਵੈਦਿਕ ਦੀਆਂ ਦਵਾਈਆਂ ਜਿਹੜੀਆਂ ਬੂਟੀਆਂ ਖਾਣੀਆਂ ਤਾਂ ਹੀ ਦਿਨ ਕਈ ਵਾਰੀ ਗੋਲ ਗੱਪੇ ਖਾਂਦੇ ਤਾਂ ਮੈਂ ਭੜਿਆ ਬੱਸ ਕਰ ਬੱਸ ਮਾਂ ਮਾਤਾ ਨੂੰ ਕਹਾਂ ਨਹੀਂ ਜਾਂਦੀ ਗੋਲੀ ਗੱਲ ਜਦੋਂ ਸਾਡੇ ਕੋਲੇ ਮੈਡਮ ਆਉਂਦੇ ਆ ਸਾਨੂੰ ਐ ਲੱਗਦਾ ਹੁੰਦਾ ਵੀ ਪੂਰਾ ਪੰਜਾਬ ਆ ਗਿਆ ਕਿਉਂ ਇਹਨਾਂ ਕੋਲੇ ਜਿੰਨਾ ਖਜ਼ਾਨਾ ਸਿਹਤ ਦਾ ਸ਼ਾਇਦ ਸਾਡੇ ਕੋਲੇ ਵੀ ਨਹੀਂ ਈਦਾਰੇ ਸਾਨੂੰ ਦਿੱਤਾ ਇੱਕ ਮਸਾਲਾ ਇਹਦੇ ਗੁਲਸਾਬ ਇਹ ਆ ਹਲਵਾਈ ਮਸਾਲਾ ਉਹ ਐਸਾ ਮਸਾਲਾ ਬਣਿਆ ਵੀ ਜੋੜਾਂ ਦਾ ਦਰਦ ਹੋਵੇ 슈ਗਰ ਹੋਵੇ ਲੋਕਾਂ ਨੇ ਕੀ ਪਰਹੇਜ਼ ਕਰੀਏ ਮਿਠਾਈ ਖਾਈ ਜਾ ਅੱਛਾ ਮੈਨੂੰ ਲੱਗਦਾ ਸੀ ਵੀ ਜਿਹੜਾ ਹਲਵਾਈਆਂ ਵਾਲਾ ਮਸਾਲਾ ਵੀ ਜਿਹੜਾ ਆਮ ਹਲਵਾਈ ਆ ਸ਼ਹਿਦ ਲੱਡੂ ਬਣਾ ਲਈਂ ਓਰੇ ਵਾਹ ਗੋਡ ਜੈ ਜੈ

ਸੱਚੀ ਮੈਨੂੰ ਯਕੀਨ ਕਰਨਾ ਇਹ ਵਰਦਾਨ ਹੈ ਸੌ ਬਿਮਾਰੀਆਂ ਦਾ ਇਲਾਜ ਹੈ ਅੱਛਾ ਜੀ ਵਾਹ ਗਬਰੂ ਪਾਊਡਰ ਵਾਹ ਵਾਹ ਗਬਰੂ ਗੋਲਣ ਗਬਰੂ ਪਾਊਡਰ ਐਤ ਸੱਚੀ ਬਾਤ ਹੈ ਇਹ ਗਬਰੂ ਪਾਊਡਰ ਤਾਂ ਕਹਿੰਦੇ ਗਬਰੂ ਵਾਲੇ ਹੁੰਦਾ ਹੈ ਹਾਂ ਜੀ ਆਪਾਂ ਤੇ ਹੈ ਗੱਭਰੂ ਤੁਹਾਡਾ ਪਤਾ ਨਹੀਂ ਹੈ ਮੈਨੂੰ ਲੱਗਦਾ ਮੈਨੂੰ ਤੁਹਾਡੇ ਤੇ ਸ਼ੱਕ ਪਈ ਜਾਂਦਾ ਮੈਂ ਤਾਂ ਹੈਗਾ ਹੀ ਆ ਆਹ ਐਂ ਜੀ ਕਹੀਦਾ ਹੈ ਜਿਹੜੇ ਹੁੰਦੇ ਨੇ ਨਾ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਬਿਲਕੁਲ ਸਹੀ ਗੱਲ ਕਰ ਗਏ ਗੱਭਰੂ ਪਾਊਡਰ ਹੈਗੀ ਤਾਂ ਕਮਾਲ ਜੀ ਪਰ ਬੰਬੇ ਨੂੰ ਬੁਲਾਇਆ ਪੰਜਾਬ ਵਾਹ ਤੇ ਅਸੀਂ ਇਹ ਗੱਲ ਪਿੰਡਲ ਸਾਹਿਬ ਨੂੰ ਕਹੀ ਸੀ ਕਿ ਜਦੋਂ ਤੁਹਾਡੇ ਨਾਲ 10 ਹੋਰ ਆਣਗੇ ਉਦੋਂ ਵੀ ਗੱਭਰੂ ਸਾਨੂੰ ਵੀ ਚਾਹੀਦਾ ਅਸੀਂ ਸਮਝਾਂਗੇ ਸਾਡਾ ਗੱਭਰੂ ਵੱਡਾ ਇਹਦਾ ਮਤਲਬ ਪਿੰਡਲ ਸਾਹਿਬ ਤੁਸੀਂ ਬੰਬੇ ਤੋਂ ਗੱਭਰੂ ਵਾੜ ਲਈ ਜਹਾਜ਼ ਭਰ ਕੇ ਆਇਆ ਕਰੋ ਉਹ ਵੀ ਗੱਭਰੂ 에ਅਰਲਾਈਨਸ ਵਿੱਚ ਵਾਹ ਸ੍ਰੀ ਆਲ ਗੁਰ ਸਾਹਿਬ ਸਤਿ ਸ੍ਰੀ ਅਕਾਲ ਗਰੀ ਭੈਣ ਸਤਿ ਸ੍ਰੀ ਅਕਾਲ ਆ ਬੰਬੇ ਤੱਕ ਦੇ ਲੋਕਾਂ ਨੂੰ ਠੀਕ ਕਰਤਾ ਤੁਸੀਂ ਬਈ ਬਰਨਾਲਾ ਤਾਂ ਫਿਰ ਆ ਖੜਾ ਹੈ ਬਰਨਾਲੇ ਤੇ ਵੀ ਕਰੋ ਕਿਰਪਾ ਕੋਈ ਮੇਰੇ ਭੈਣੇ ਕਿਰਪਾ ਕਰੋ ਨੂੰ ਮੈਂ ਓਏ ਬਾਬਾ ਮੈਂ ਬਾਬਿਆਂ ਦੇ ਬਥੇਰੇ ਧੱਕੇ ਖਾਲੇ ਮੈਂ ਮੇਰੇ ਤਾਂ ਨਾ ਜੁੱਤੀਆਂ ਘਸ ਗਏ ਬਾਬੇ ਦੇ ਧੱਕੇ ਖਾ ਖਾ ਕੇ ਮੈਂ ਤਾਂ ਸੁਣਾ ਬਾਬੇ ਤਾਂ ਆਪ ਇਥੋਂ ਇਲਾਜ ਕਰਾਉਂਦੇ ਨੇ ਫਿਰ ਤੈਨੂੰ ਕੀ ਹੋ ਗਿਆ ਆ ਫਿਰ ਮੈਂਸ ਤਾਂ ਤੂੰ ਇਨਾ ਖਰੂਪ ਹੋਣੀ ਹੈ ਪੈੜੇ ਮੈਨੂੰ ਤਾਂ ਕੁਝ ਨਹੀਂ ਹੋਇਆ ਤੇਰੇ ਜੀਜਾ ਦਾਰੂ ਨਹੀਂ ਛੱਡਦਾ ਲੈ ਦੱਸ ਉਹ ਦਾਰੂ ਦਾ ਇਲਾਜ ਕਰਾਉਣਾ ਅੱਛਾ ਛਾ ਜੇ ਸਾਡੀ ਭੈਣ ਕਹਿੰਦੀ ਆ ਤਾਂ ਫਿਰ ਇਹ ਕਲੇਸ਼ ਮਕਾਉਣਾ ਹੀ ਪੈਣਾ ਪਰ ਜੀਜੇ ਨੂੰ ਵੀ ਨਾਲ ਲੈਣਾ ਪੈਣਾ ਉਹ ਨਹੀਂ ਹੁੰਦਾ ਇੱਥੇ ਮੰਨੋ ਦੇ ਜਣਾ ਓਹ! ਨਹੀਂ ਤੂੰ ਕਹਾ ਤਾ ਦੁਖੀ ਗੁੰਨੀ ਐ। ਤੂੰ ਤਾਂ ਸਹੀ ਜਗ੍ਹਾ ਤੇ ਆ ਗਈ। ਅੱਛਾ ਮੈਂ ਛੱਡ ਪੜਾ ਜੀਜੇ ਨੂੰ ਆਪੇ ਆਉਂਦਾ ਫਿਰੂ। ਆਪਾਂ ਕਰਦੇ ਕੋਈ ਤਾਂ ਨਾ ਗੱਲ। ਹਾਂ। ਲੋ ਜੀ ਫੱਟਾ ਨੂੰ ਚਾ। ਮੇਰੇ ਨੱਚ ਦੀਦੇ ਖੁੱਲ ਗਏ। ਵਾਲ ਭੰਦੀ ਮੇਰੀ ਖੁੱਲ੍ਹਦੇ। ਮੇਰੇ ਨੱਚ ਦੀਦੇ। ਸ਼ਾਮ ਨੱਚ ਦੀਦੇ। ਮੇਰੇ ਨੱਚ ਦੀਦੇ ਖੁੱਲ ਗਏ ਵਾਲ। ਭੀ ਮੇਰੀ ਗੁੱਸੇ ਕਰ ਦੇ ਕੀ ਬਾਤ ਹੈ ਕੀ ਬਾਤ ਹੈ ਨਿਪਣੇ ਤੂੰ ਕਿਧਰੋਂ ਆ ਗਈ ਗੌਂਦੀ ਗੌਂਦੀ ਮੈਂ ਕਿਹ ਜਾ ਤਰ ਲੱਗੇ ਮੈਂ ਵੀ ਪੀਆ ਮਾ ਜਾ ਕੇ ਲੋਗੇ ਤਰੋ ਜਾ ਮੇਰੇ ਤਾਂ ਸੈੱਲ ਘਟੇ ਹੋਏ ਨੇ ਮੈਂ ਕਿ ਮੇਰੇ ਜਾ ਕੇ ਦਵਾਈ ਲਿਆ ਮੈਂ ਸੈਲਾਂ ਦੀ ਨਿਪਣੇ ਲੱਗਦੀ ਤਾਂ ਹੈ ਨਹੀਂ ਕਿਸੇ ਕੋਲ ਸ ਬੈਟਰੀ ਤਾਂ ਤੇਰੀ ਫੁੱਲ ਜਾਦ ਲੱਗਦੀ ਆ ਚਾਹ ਦੀ ਚਾਹ ਪੀਏ ਬੈਠਾ ਹੋਰ ਚਾਹ ਪੀਏ ਲਾੜੀ ਲੂਣ ਪਾ ਕੇ ਪਿਉਨੇ ਚਾਹ ਹੋਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਨਹੀਂ ਕੱਲੇ ਪੂਰੇ ਹਿੰਦੁਸਤਾਨ ਦੇ ਵਿੱਚ ਨਸ਼ਿਆਂ ਦਾ ਹੜ ਬੜਿਆ ਹੂੰ ਤੇ ਉਹਦਾ ਕੋਈ ਹੈ ਕੋਈ ਟਰੀਟਮੈਂਟ ਕੋਈ ਤੁਹਾਡੇ ਜੜੀਆਂ ਬੂਟੀਆਂ ਚ ਗੱਲ ਇਹ ਹੈ ਭਮੀ ਜੀ ਕਿ ਅਗਰ ਕੋਈ ਇਨਸਾਨ ਨਸ਼ਾ ਕਰਦਾ ਹੈ ਪਹਿਲੀ ਗੱਲ ਤਾਂ ਮੇਰਾ ਜਿਹੜਾ ਐਕਸਪੀਰੀਅੰਸ ਰਿਹਾ ਲਗਭਗ 1992 93 ਤੋਂ ਅਸੀਂ ਕੰਮ ਕਰਦੇ ਆ ਰਹੇ ਹਾਂ ਮੇਰਾ ਇੱਕ ਐਕਸਪੀਰੀਅੰਸ ਰਿਹਾ ਕਿ ਉਹ ਇਨਸਾਨ ਨਸ਼ਾ ਛੱਡਣਾ ਚਾਹੁੰਦਾ ਹੈ ਜੀ ਇਹ ਗੱਲ ਕਲੀਅਰ ਹੈ ਅੱਛਾ ਜਦੋਂ ਇਨਸਾਨ ਨਸ਼ਾ ਕਰਨ ਲੱਗਦਾ ਹੈ ਉਹ ਯਾਰਾਂ ਦੋਸਤਾਂ ਦੇ ਕਹਿ ਲੱਗ ਜਾਂਦਾ ਜਾਂ ਵੈਸੇ ਸ਼ੁਗਲ ਮੇਲੇ 'ਚ ਲੱਗ ਜਾਂਦਾ ਜਾਂ ਕੋਈ ਕੋਈ ਵੀ ਰੀਜ਼ਨ ਕਈ ਰੀਜ਼ਨ ਹੋ ਜਾਂਦੇ ਆ ਲੇਕਿਨ ਜਦੋਂ ਉਹ 10 15 ਦਿਨ ਨਸ਼ਾ ਕਰ ਲੈਂਦਾ 15 20 ਦਿਨ ਬਾਅਦ ਜਦੋਂ ਉਹਦੀ ਨਸ਼ਾ ਜੇਬ ਤੇ ਵੀ ਭਾਰੀ ਪੈਂਦਾ ਸਿਹਤ ਤੇ ਵੀ ਭਾਰੀ ਪੈਂਦਾ ਤੇ ਸਮਾਜਿਕ ਤੌਰ ਤੇ ਵੀ ਭਾਰੀ ਪੈਂਦਾ ਫਿਰ ਉਹ ਕਹਿੰਦਾ ਵੀ ਯਾਰ ਇਹ ਕਿੱਥੋਂ ਪੰਗਾ ਲੈ ਲੈ ਉਹਨੂੰ ਛੱਡਾ ਫਿਰ ਉਹ ਛੱਡ ਦਿੰਦਾ ਜਦੋਂ ਛੱਡਦਾ ਫਿਰ ਉਹਦੇ ਨੱਕ ਚੋਂ ਪਾਣੀ ਅੱਖਾਂ ਚੋਂ ਪਾਣੀ ਫਿਰ ਉਹਦਾ ਸਰੀਰ ਟੁੱਟਦਾ ਫਿਰ ਉਹਨੂੰ ਐ ਐ ਲੱਗਦਾ ਵੀ ਯਾਰ ਇਹ ਤਾਂ ਨਰਕ ਹੋ ਗਿਆ ਕੰਮ ਫਿਰ ਉਹ ਨਸ਼ਾ ਕਰਦਾ ਤਾਂ ਸਰੀਰ ਸੈੱਟ ਹੋ ਜਾਂਦਾ ਫਿਰ ਉਹ ਕਹਿੰਦਾ ਯਾਰ ਠੀਕ ਹੈ ਉਹਦੇ ਵਿੱਚ ਹੀ ਫਿਰ ਸਵੇਰ ਤੋਂ ਰਾਤ ਤੱਕ ਕਮਿਟਮੈਂਟ ਕਰੀ ਜਾਂਦਾ ਮੈਂ ਛੱਡੂ ਮੈਂ ਕਰੂ ਕਰਦੇ ਕਰਦੇ ਕਿਸੇ ਦੇ 20 ਸਾਲ ਲੰਘ ਜਾਂਦੇ ਨੇ ਕਿਸੇ ਦੇ 10 ਸਾਲ ਲੰਘ ਜਾਂਦੇ ਨੇ ਕਿਸੇ ਦੇ ਲਾਈਫ ਲੰਘ ਜਾਂਦੀ ਆ ਉਹ ਨਸ਼ਾ ਛੱਡਣਾ ਚਾਹੁੰਦਾ ਔਰ ਲੋਕ ਉਹਨੂੰ ਮਤਲਬ ਤਾਣੇ ਦੇ ਦੇ ਮਾਰ ਦਿੰਦੇ ਤੂੰ ਨਸ਼ੇੜੀ ਤੂੰ ਸਾਡਾ ਘਰ ਬਰਬਾਦ ਕਰਤਾ ਤੂੰ ਜੇ ਸਾਡੇ ਨਾਂ ਜੰਮਦਾ ਮਾਵਾ ਧੀਆ ਇਹੀ ਗੱਲਾਂ ਆ ਆਮ ਨਾਰਮਲ ਗੱਲਾਂ ਬਿਲਕੁਲ ਸਹੀ ਗੱਲ ਲੇਕਿਨ ਨਸ਼ਾ ਛਡਾਉਣ ਵਾਸਤੇ ਸਭ ਤੋਂ ਵੱਡੀ ਚੀਜ਼ ਜਿਹੜੀ ਆ ਉਹ ਹੈ ਉਹਦਾ ਪਰਿਵਾਰ ਪਹਿਲਾਂ ਜੀ ਜੇ ਪਰਿਵਾਰ ਇਹ ਸਮਝ ਲੈ ਵੀ ਸਾਡੇ ਬੱਚੇ ਨੂੰ ਇੱਕ ਰੋਗ ਹੋ ਗਿਆ ਜਿਵੇਂ ਕਿਸੇ ਨੂੰ ਕੈਂਸਰ ਹੋ ਜਾਂਦਾ ਆਪਾਂ ਕਿੰਨਾ ਕੁਝ ਕਰਦੇ ਆ ਉਹਦੇ ਵਾਸਤੇ ਇਹ ਵੀ ਤਰ੍ਹਾਂ ਦੇ ਇੱਕ ਦਿਮਾਗ ਨੂੰ ਕੈਂਸਰ ਹੀ ਲੱਗ ਗਿਆ ਜਿਹਨੂੰ ਨਸ਼ਾ ਲੱਗ ਗਿਆ ਕਿ ਮੈਂ ਤਾਂ ਉਹਨੂੰ ਇੱਕ ਇਹ ਹੋ ਗਿਆ ਕਿ ਦਵਾਈ ਖਾਊਗਾ ਤੇ ਚੱਲੂਗਾ ਤੇ ਉਹ ਨਸ਼ਾ ਖਾਊਗਾ ਤੇ ਚੱਲੂਗਾ ਤਾਂ ਉਹਨੂੰ ਜੇ ਪਰਿਵਾਰ ਹੈਲਪ ਕਰਦਾ ਤੇ ਦੂਜੀ ਗੱਲ ਪਰਿਵਾਰ ਮੇਰੇ ਕੋਲ ਜਿੰਨੇ ਬੱਚੇ ਆਉਂਦੇ ਨੇ ਜੰਗ ਬੱਚੇ ਆਉਂਦੇ ਨੇ ਉਹ ਇੱਕੋ ਗੱਲ ਕਹਿਣਗੇ ਜੀ ਮੰਮੀ ਪਾਪਾ ਨੂੰ ਬਾਹਰ ਬਿਠਾਓ ਗੱਲ ਸਭ ਆਪਾਂ ਗੱਲ ਕਰਨੀ ਆ ਮੈਨੂੰ ਕਈ ਵਾਰੀ ਆਇਆ ਹੁੰਦਾ ਵੀ ਇਹ ਕੋਈ ਅਬਦੀ ਜਾਤਾ ਮੈਰਿਜ ਲਾਈਫ ਦੀ ਗੱਲ ਕਰੂਗਾ ਜਾਂ ਕੋਈ ਗੁਪਤ ਰੋਗ ਦੀ ਗੱਲ ਕਰੂਗਾ ਲੇਕਿਨ ਨਹੀਂ ਉਹ ਗੱਲ ਕਰਦਾ ਮੇਰੇ ਨਾਲ ਕਿ ਗੁਲਸਬ ਮੈਂ ਨਸ਼ਾ ਤਾਂ ਹੁਣ ਛੱਡ ਦਵਾਂ ਇਹ ਕਿੱਡੀ ਕ ਗੱਲ ਆ ਇਹ ਸਭ ਪਤਾ ਉਹਨਾਂ ਨੂੰ ਵੀ ਕਹਿੰਦੇ ਸਾਨੂੰ ਪੰਜ ਚਾਰ ਦਿਨ ਦੀ ਸਪੋਰਟ ਚਾਹੀਦੀ ਐ ਗੁਲਸਬ ਦੇ ਦਿਓ ਅਸੀਂ ਛੱਡ ਦਾਂਗੇ ਪਰ ਕਹਿੰਦਾ ਸਾਡੀ ਬੁੜੀ 24 ਘੰਟੇ ਮੇਰੇ ਕੰਨੀ ਆਏ ਝੱਗਦੀ ਰਹਿੰਦੀ ਐ ਜਿਵੇਂ ਮੈਂ ਕੋਈ ਕੁਝ ਕਰਤਾ ਕਹਿੰਦਾ ਮੈਂ ਛੱਡੀ ਵੀ ਜਾਂਦਾ ਤਾਂ ਵੀ ਮੇਰੇ ਮਗਰ ਤੁਰੀ ਰਹਿੰਦੀ ਐ ਸਪੋਰਟ ਚਾਹੀਦੀ ਐ ਮਤਲਬ ਉਹਨੂੰ ਇੰਨਾ ਕੰਜਸਟਡ ਕਰ ਦਿੰਦੇ ਨੇ ਬੰ ਬਲ ਛੱਡਣ ਦੀ ਬਜਾਏ ਉਹ ਹੋਰ ਉਲਝਦਾ ਵੀ ਚੱਲ ਫਿਰ ਜੇ ਤੁਸੀਂ ਹਟਦੇ ਨਹੀਂ ਤਾਂ ਐਸੀ ਤੇ ਸੀ ਫ੍ਰਸਟ੍ਰੇਸ਼ਨ ਚ ਫ੍ਰਸਟ੍ਰੇਸ਼ਨ ਚ ਕਰੀ ਜਾਂਦਾ ਮੇਰਾ ਸਭ ਤੋਂ ਵੱਡਾ ਕਾਉਂਸਲਿੰਗ ਜਿਹੜਾ ਹੁੰਦਾ ਮੈਡਮ ਉਹ ਮੈਂ ਕਰਦਾ ਜਿਹੜੇ ਲੋਕ ਮੇਰੇ ਕੋਲ ਆਉਂਦੇ ਆ ਉਹਨਾਂ ਦੀ ਫੈਮਿਲੀ ਦੀ ਹਾਂ ਵੇ ਇਹ ਬੰਦਾ ਬਿਮਾਰ ਹੋ ਗਿਆ ਇਹਨੂੰ ਤੁਸੀਂ ਬਸ ਸਾਰਾ ਦਿਨ ਇਹੀ ਕਹੀ ਜਾਓ ਵੀ ਤੂੰ ਸਾਡਾ ਚੰਨ ਹੈ ਤੂੰ ਤਾਂ ਸਾਡੀ ਜਾਨ ਹੈ ਤੇਰੇ ਬਿਨਾ ਸਾਡੀ ਜ਼ਮੀਨ ਰੁਲ ਜਾਣੀ ਆ ਪੁੱਤ ਗੱਲ ਹੀ ਕੋਈ ਨਹੀਂ ਸਹੀ ਗੱਲ ਹੈ ਤਾਂ ਕੀ ਹੋ ਗਿਆ ਜੇ ਤੂੰ ਡਰ ਗਿਆ ਲੱਬੜ ਗਿਆ ਧੋਲਾਂਗੇ ਇਹ ਕਿੱਡੀ ਗੱਲ ਹੈ ਬਿਲਕੁਲ ਮਤਲਬ ਉਹਨੂੰ ਪਿਆਰ ਨਾਲ ਜਦੋਂ ਫਿਰ ਫਿਰ ਥੋੜੀ ਜੀ ਸਾਡੀ سپورਟ ਚਾਹੀਦੀ ਆ ਦਵਾਈ ਦੇਤੀ badi moti ਤੋੜ ਲੱਗਦੀ ਆ ਸ਼ਰੀਰ ਨੂੰ ਉਹ ਹੱਟ ਗਈ ਨੀਂਦ ਨਹੀਂ ਆਉਂਦੀ ਉਹ ਹੱਟ ਗਈ ਬੜਾ ਮੋਟਾ ਘਰੇਲੂ ਜਿਵੇਂ ਉਹਦਾ ਰਾਤ ਰਾਤ ਦੀ ਜਿਹੜੀ ਉਹਦੀ ਨਾਈਟ ਦਾ ਹੁੰਦਾ ਵੀ ਚਲੋ ਮੈਂ ਆਪਣਾ ਜ਼ਿੰਦਗੀ ਚ ਰੋਮਾਂਸ ਨਾ ਖਤਮ ਹੋ ਜਾਏ ਉਹ ਮੈਡੀਸਨ ਨਾਲ ਲਾ ਲਦੀ ਬੰਦਾ ਠੀਕ ਹੋ ਜਾਂਦਾ ਉਹਨੂੰ ਲੱਗਦਾ ਵੀ ਮਤਲਬ ਕਿ ਮੈਂ ਨਿਕਲ ਗਿਆ ਤੇ ਕੋਈ ਵੀ ਐਸਾ ਮੰਦਭਾਗਾ ਨਹੀਂ ਹੁੰਦਾ ਜਿਹੜਾ ਇੱਕ ਵਾਰ ਨਸ਼ੇ ਚੋਂ ਨਿਕਲ ਕੇ ਦੁਬਾਰਾ ਲੱਗ ਜੇ ਬਹੁਤ ਰੇਅਰ ਹੁੰਦਾ ਉਹ ਉਹਨੂੰ ਪਤਾ ਹੀ ਹੁੰਦਾ ਇਹਦਾ ਔਰ ਅਸੀਂ ਉਹਦੇ ਲਈ ਕਰਦੀ ਕੁਝ ਨਹੀਂ ਜੀ ਮੈਂ ਤੁਹਾਨੂੰ ਦੱਸਾਂ ਸੱਚੀ ਗੱਲ ਅਸੀਂ ਉਹਦੇ ਲਈ ਬਾਬੇ ਦਾਣਕ ਦੇ ਚਰਨਾਂ 'ਚ ਦੁਆ ਕਰਦੇ ਹਾਂ ਉਹ ਵੀ ਬਾਬਾ ਜਿਵੇਂ ਅਸੀਂ ਤੇਰੇ ਬੱਚੇ ਆ ਇਹ ਵੀ ਤੇਰਾ ਬੱਚਾ ਹੈ ਚਲੋ ਭਟਕ ਗਿਆ ਸਰ ਨੂੰ ਜੇ ਤਾਂ ਕੋਈ ਬਲ ਬਖਸ਼ਿਆ ਇਹ ਜਾਂ ਤਾਂ ਸਾਡੇ ਹੱਥ 'ਚ ਜਸ ਪਾ ਵੀ ਅਸੀਂ ਇਹਨੂੰ ਕੁਝ ਇਹ ਜਾਂ ਦੇ ਦਈਏ ਪਰ ਮੈਂ ਉਹੀ ਜੜੀਆਂ ਬੂਟੀਆਂ ਦਿੰਨਾ ਜਿਹੜੀਆਂ ਗ੍ਰੰਥਾਂ 'ਚ ਲਿਖਿਆ ਨੇ ਸਾਰੇ ਵੈਦ ਦਿੰਦੇ ਆ ਪਰ ਮੈਂ ਹੈਰਾਨ ਹੋ ਜਾਂਦਾ ਵੀ ਜਦੋਂ ਅਸੀਂ ਦਿੰਦੇ ਆ ਉਹ ਚਾਰਕ ਦਿਨ 'ਚ ਸਿੱਧਾ ਹੋ ਕੇ ਆ ਜਾਂਦਾ ਗੁਰਸਰ ਕਮਾਲ ਹੈ ਮਤਲਬ ਇਹ ਇੱਕ ਬੁਢੀ ਗੱਲ ਹੈ ਕੀ ਬਾਤ ਹੈ ਕੱਲ ਥੋੜੀ ਬਹੁਤ ਦਰੁਸਤ ਆ ਸਾਡੇ ਮਹਿਮਾਨ ਵੀ ਬਹੁਤ ਹੈ ਜਿਨ੍ਹਾਂ ਦੀਆਂ ਵੱਡੀਆਂ-ਵੱਡੀਆਂ ਸਮੱਸਿਆਵਾਂ ਮੇਰਾ ਖਿਆਲ ਇਹ ਨਾ ਤੋਂ ਵੀ ਪੁੱਛ ਲੈਣਾ ਇਹਨਾਂ ਨੂੰ ਕੀ ਪ੍ਰੋਬਲਮ ਹੈਗੀ ਹੈ ਇਹਨਾਂ ਦਾ ਵੀ ਕੋਈ ਹੱਲ ਕਰੋ ਹਾਂ ਦਾ ਬੜਾ ਪਰਿਵਾਰ ਹੈ ਹਾਂਜੀ ਇਹਨਾਂ ਦਾ ਵੀ ਹੱਲ ਕਰੋ ਇਹਨਾਂ ਦੇ ਕੁਐਸਚਨ ਦਾ ਫਿਰ ਤੁਸੀਂ ਬਿਲਕੁਲ ਜੀ ਬਿਲਕੁਲ ਜੇ ਕਿਸੇ ਦਾ ਵੀ ਸਵਾਲ ਹੈ ਜਰੂਰ ਆਪਾਂ ਕੋਸ਼ਿਸ਼ ਕਰਦੇ ਆ ਉਹ ਉੱਥੇ ਹੱਥ ਉਠਾਇਆ ਉਹਨਾਂ ਨੇ ਜੀ ਹਾਂਜੀ ਸਰ ਐਕਚੁਅਲੀ ਮੇਰੀ ਸਮੱਸਿਆ ਇਹ ਹੈ ਕਿ ਮੈਂ ਵੀ ਆਪਣੇ ਯਾਰਾਂ ਦੋਸਤਾਂ ਨਾਲ ਮਿਲ ਕੇ ਨਾ ਡਰਿੰਕ ਵਗੈਰਾ ਕਰਨ ਲੱਗ ਗਿਆ ਸੀ ਤੇ ਜਿਸ ਕਰਕੇ ਜਿਹੜਾ ਮੇਰਾ ਲੀਵਰ ਹੈ ਉਹ ਫੈਟੀ ਹੋ ਗਿਆ ਜੀ ਹੂੰ ਤਾਂ ਉਸ ਦਾ ਅਗਰ ਕੋਈ ਇਲਾਜ ਦੱਸ ਦੋ ਤਾਂ ਤੁਹਾਡਾ ਬਹੁਤ ਧੰਨਵਾਦ ਹੋਏਗਾ ਸਰ ਇਹ ਇਹ ਵੀ ਇੱਕ ਬੜੀ ਸਮੱਸਿਆ ਕਿ ਸ਼ਰਾਬ ਜਿਹੜੀ ਆ ਉਹਦਾ ਵਿਧਿਆਪਚਕ ਹੈ ਹੀ ਪ੍ਰੋਬਲਮ ਉਹ ਸ਼ਰਾਬ ਪੀਣ ਨਾਲ ਜਿਹੜਾ ਸਾਡਾ ਲੀਵਰ ਤੇ ਇਫੈਕਟ ਹੁੰਦਾ ਜੀ ਜੀ ਔਰ ਅੱਜ ਕੱਲ ਇੱਕ ਹੋਰ ਵੱਡੀ ਗੱਲ ਆ ਕਿ ਜਿਹੜੇ ਲੋਕੀ ਜ਼ਿਆਦਾ ਸ਼ਰਾਬ ਪੀਣ ਲੱਗ ਜਾਂਦੇ ਆ ਆਪਾਂ ਉਹ ਉਹ ਰੋਜ਼ ਸਵੇਰੇ ਉੱਠ ਕੇ ਕਹਿਣਗੇ ਕਿ ਜਿਵੇਂ ਨਾ ਵੀ ਅੱਜ ਨਹੀਂ ਪੀਂਦਾ ਸਵੇਰੇ ਨਾ ਟਾਇਲਟ 'ਚ ਬੈਠਾ ਵਿਧਿਆਪ ਨਾਲ ਹੀ ਗੱਲ ਲੱਗ ਰਹੀ ਜਾਂਦਾ ਵੀ ਰਾਤ ਬੜਾ ਕੰਮ ਖਰਾਬ ਹੋ ਗਿਆ ਹੈਂਗੋ ਬਰਿਆ ਹੋ ਗਿਆ ਅੱਜ ਨਹੀਂ ਪੀਣੀ ਕੁਛ ਹੋ ਜੇ ਅੱਜ ਜੋ ਮਰਜ਼ੀ ਹੋ ਜੇ ਬਾਹਰ ਆ ਕੇ ਘਰ ਵਾਲੀ ਹੈ ਜਾਂ ਮਾਂ ਹੈ ਉਹਦੀ ਉਹਦੇ ਵੀ ਸਿਰ ਤੇ ਹੱਥ ਰੱਖ ਦੂ ਵੀ ਲੈ ਵੀ ਰਾਤ ਮੌਦੋਗੇ ਲੈ ਚਾਹ ਬਣਾ ਕੇ ਐਡੀ ਜੀ ਅੱਜ ਨਹੀਂ ਪੀਂਦੇ ਉਹ ਵੀ ਖੁਸ਼ ਹੋ ਜਾਂਦੀ ਹੈ ਵੀ ਚੱਲ ਸੋ ਆ ਸੌ ਖਾ ਗਿਆ ਸੌ ਖਾ ਅੱਜ ਮੇਰੀ ਹੌਲੀ ਹੌਲੀ ਮਤਲਬ ਜਦੋਂ 4:00 ਵਜੇ ਦੇ ਨੇ ਉਹ ਫੇਰ ਅਈ ਉਹ ਕੀ ਹੁੰਦਾ ਕੀ ਯਾਰ ਚਾਰ ਬੰਦੇ ਫੇਰ ਕਹਿੰਦਾ ਚਲ ਆ ਇਹ ਕਰਦੇ ਆ ਜੇ ਲिटल ਜਿਹਾ ਲੈ ਲੈਂਦੇ ਕਮਿਟਮੈਂਟ ਆਪਦੇ ਨਾਲੀ ਕਿਉਂ ਨਾ ਲੈਂਦੇ ਲिटल ਜਿਹਾ ਲੈ ਲੈਂਦੇ ਤੇ ਬਸ ਫੇਰ ਦੂਜਾ ਨਹੀਂ ਲਾਉਂਦੇ ਅਜੀ ਉਹ ਜਦ ਇੱਕ ਲਾਉਂਦਾ ਫੇਰ ਉਹ ਦੂਜੇ ਦੀ ਵੀ ਕਰੀਮਿੰਗ ਹੋ ਜਾਂਦੀ ਹੈ ਫੇਰ ਜਦੋਂ ਦੂਜਾ ਲੱਗ ਗਿਆ ਤੀਜੀ ਵਾਰੀ ਤਾਂ ਫੇਰ ਨਾ ਬਣਿਆ ਆਪਦਾ ਨਾ ਫੜੇ ਬਾਪ ਦਾ ਫੇਰ ਟਿਕੜ ਜਾਂਦਾ ਜਾਂਦਾ ਫੇਰ ਕਿੰਨੇ ਆ ਉਹ ਉਹ ਫੇਰ ਹੋ ਜਾਂਦਾ ਉਹ ਕੀ ਇਹ ਰੀਜ਼ਨ ਕੀ ਆ ਆਪਾਂ ਤਾਂ ਉਹ ਚੀਜ਼ ਨੂੰ ਲੈਣੇ ਆ ਨਾ ਜਿਵੇਂ ਹੁਣ ਮੈਂ ਹੱਸ ਕੇ ਕਹਿੰਦੀ ਗੱਲ ਆਪਾਂ ਨੂੰ ਆਏ ਲੈਣੇ ਵੀ ਇਹਦਾ ਕੀ ਆ ਤਾਂ ਰੋਜ਼ ਹੀ ਸੌਂ ਖਾਂਦਾ ਰੋਜ਼ ਪੀ ਲੈਂਦਾ ਅਸੀਂ ਉਹ ਸੈਂਟੀਫਿਕ ਚੀਜ਼ ਤੇ ਨਹੀਂ ਜਾਂਦੇ ਵੀ ਉਹਦਾ ਪ੍ਰੋਬਲਮ ਕੀ ਆ ਵੀ ਕਿਉਂ ਐਦਾਂ ਹੁੰਦਾ ਕਿਉਂ ਹੋਇਦਾ ਹੁੰਦਾ ਇਹ ਦੇਖਣਾ ਜ਼ਰੂਰੀ ਆ ਜਦ ਕਿ ਉਹ ਚਾਹੁੰਦਾ ਉਹਨੂੰ ਵੀ ਆਪਦੇ ਬੱਚੇ ਉਨੇ ਹੀ ਪਿਆਰੇ ਨੇ ਜਿੰਨੇ ਮਾਂ ਨੂੰ ਪਿਆਰੇ ਬਿਲਕੁਲ ਬਿਲਕੁਲ ਉਹ ਤੋਂ ਵੱਧ ਪਿਆਰੇ ਨੇ ਮੰਨ ਲਓ ਸ਼ਰਾਬ ਪੀ ਕੇ ਤਾਂ ਉਹਨਾਂ ਲਈ ਉਹ ਕੇਲੇ ਸੰਤਰੇ ਵਧੀਆ ਲੈ ਕੇ ਆਉਂਦਾ ਹਾਂ ਹਾਂ ਜੀ ਹੁੰਦਾ ਆ ਸਹੀ ਗੱਲ ਤੇ ਮਤਲਬ ਕਹਿੰਦਾ ਕਿ ਉਹ ਉਹਨੂੰ ਕੀ ਆ ਪ੍ਰੋਬਲਮ ਕੀ ਆ ਕਿ ਉਹਦੇ ਬ੍ਰੇਨ ਦੇ ਅੰਦਰ ਇੱਕ ਹਾਰਮੋਨ ਹੁੰਦਾ ਹੈ ਸੈਰੋਟੋਨਿਨ ਜਿਵੇਂ ਉਹਨੇ ਲੜਕੇ ਨੇ ਗੱਲ ਕੀਤੀ ਆ ਕਿ ਮੇਰਾ ਲੀਵਰ ਫੈਟੀ ਹੋ ਰਿਹਾ ਤੇ ਉਹਦੇ ਨਾਲ ਕੀ ਹੁੰਦਾ ਕਿ ਹਾਰਮੋਨ ਜਿਹੜਾ ਹੈਗਾ ਉਹ ਵੀਕ ਹੋ ਜਾਂਦਾ ਉਹਦੀ ਕਮਜ਼ੋਰੀ ਕਰਕੇ ਸ਼ਰਾਬ ਪੀਣੀ ਪੈਂਦੀ ਆ ਉਹਨੂੰ ਉਹ 4-5 ਵਜੇ ਜਦੋਂ ਸੂਰਜ ਦੀ ਗਰਮੀ ਹਟਦੀ ਆ ਚੰਦਮਾ ਦੀ ਆਉਂਦੀ ਆ ਠੰਡਕ ਤਾਂ ਉਹ ਕੋਈ ਚਾਹ ਪੀਂਦਾ ਉਹਨੂੰ ਚਾਹ ਦੀ ਤਾਲਬ ਲੱਗਦੀ ਆ ਉਸ ਟਾਈਮ ਕੋਈ ਨਸ਼ਾ ਕਰਦਾ ਉਹਨੂੰ ਉਸ ਟਾਈਮ ਨਸ਼ੇ ਦੀ ਲੱਗਦੀ ਆ ਕੋਈ ਸ਼ਰਾਬ ਪੀਂਦਾ ਉਹਨੂੰ ਸ਼ਰਾਬ ਦੀ ਲੱਗਦੀ ਆ ਚਾਹੇ ਟਾਈਮ ਥੋੜਾ ਅੱਗੇ ਪਿੱਛੇ ਹੋ ਜਾਏ ਪਰ ਉਹ ਸਿਗਨਲ ਉਸ ਟਾਈਮ ਵੱਜਦਾ ਸਭ ਦਾ ਇਹ ਸਾਡਾ ਕਲਚਰ ਆ ਸਾਡਾ ਵਾਤਾਵਰਨ ਆ ਤੇ ਉਹ ਫਿਰ ਉਸ ਟਾਈਮ ਫੇਰ ਮੂਡ ਬਣਾ ਲੈਂਦਾ ਵੀ ਚੱਲ ਪੈਗ ਲਾਉਨੇ ਆ ਤਾਂ ਇਹ ਜਿਹੜਾ ਹਾਰਮੋਨ ਹੈ ਇਹਦੇ ਉੱਤੇ ਸਾਡੇ ਡਾਕਟਰ ਸਰ ਕੰਮ ਕਰਦੇ ਆ ਇਹ ਗੱਲ ਆਪਾਂ ਫੇਰ ਕਰ ਲਾਂਗੇ ਵੀ ਉਹ ਕਿਵੇਂ ਛੁੱਟਦੀ ਆ ਪਰ ਜਿਹੜਾ ਇਹ ਇਹਨੇ ਗੱਲ ਕੀਤੀ ਆ ਮੁੰਡੇ ਨੇ ਉਹ ਕੀਤੀ ਆ ਫੈਟੀ ਲੀਵਰ ਫੈਟੀ ਲੀਵਰ ਉਹਨੂੰ ਫੈਟੀ ਲੀਵਰ ਦੀ ਜੇ ਆਪਾਂ ਗੱਲ ਤੇ ਆਈਏ ਤਾਂ ਮੈਂ ਇਹ ਜਲ ਕਹਿਣਾ ਹੁੰਦਾ ਕਿ ਜਿੰਨੇ ਵੀ ਲੋਕ ਸ਼ਰਾਬ ਪੀਂਦੇ ਆ ਦੇਖੋ ਵੀ ਤੁਹਾਨੂੰ ਤੁਹਾਡੇ ਮਾਪੇ ਨਹੀਂ ਛਡਾ ਸਕੇ ਤੁਹਾਡੂ ਤੁਹਾਡੀ ਘਰ ਵਾਲੀ ਨਹੀਂ ਛਡਾ ਸਕੀ ਤੁਸੀਂ ਆਪ ਨਹੀਂ ਛੱਡ ਪਾਏ ਤੁਹਾਡਾ ਹਰ ਹੱਲ ਨਹੀਂ ਹੋਇਆ ਤਾਂ ਮੈਂ ਵੀ ਤੁਹਾਨੂੰ ਹੱਥ ਜੋੜ ਕੇ ਕਹਿੰਦਾ ਵੀ ਮੈਂ ਵੀ ਤੁਹਾਨੂੰ ਛੱਡਣ ਨੂੰ ਨਹੀਂ ਕਹਿੰਦਾ ਪਰ ਮੈਂ ਇਹ ਜ਼ਰੂਰ ਦੱਸ ਸਕਦਾ ਕਿ ਤੁਹਾਡਾ ਬੁਰਾ ਹਾਲ ਕਿਵੇਂ ਹੋਣ ਵਾਲਾ ਹੈ ਬਿਲਕੁਲ ਸਹੀ ਗੱਲ ਹੈ ਠੀਕ ਹੈ ਨਾ ਤੇ ਗੱਲ ਇਹ ਹੈ ਵੀ ਉਹ ਜਦੋਂ ਫੈਟੀ ਲੀਵਰ ਹੋ ਜਾਂਦਾ ਹੁੰਦਾ ਤਾਂ ਸ਼ਰਾਬ ਪੀਣ ਵਾਲੇ ਇਨਸਾਨ ਨੂੰ ਚਾਹੀਦਾ ਕਿ ਤ੍ਰਿਫਲਾ ਪਾਊਡਰ ਆਂਦਾ ਆਯੁਰਵੇਦ ਦੀ ਬੜੀ ਵੱਡੀ ਤੇ ਨਾ ਤ੍ਰਿਫਲਾ ਪਾਊਡਰ ਉਹਦਾ ਇੱਕ ਚਮਚਾ ਰੋਜ਼ ਸਵੇਰੇ ਖਾਲੀ ਪੇਟ ਖਾ ਲੈ ਜੇ ਹੋਰ ਨਹੀਂ ਹੋ ਸਕਦਾ ਜੇ ਉਹਨੇ ਘਟਾਉਣੀਆਂ ਸ਼ਰਾਬ ਛੱਡਣ ਦਾ ਮੂਡ ਬਣਦਾ ਤਾਂ ਸ਼ਾਮ ਨੂੰ ਖਾ ਲਵੇ 5:00 ਵਜੇ ਤਾਂ ਰਾਤ ਨੂੰ ਜੇ ਉਹ 6 ਪੈਗ ਲਾਉਂਦਾ ਤਾਂ 3 ਲਾਉ ਓਏ ਇਹਦਾ ਨਾ ਹੋਏ ਗੋਲਸਾਹ ਉਹ ਤ੍ਰਿਫਲੇ ਵਾਲੀ ਲਾਉਣ ਲੱਗ ਜਾ سب تو وڈی گل کی ہے کہ جی سو سویرے انسان ਔਰ ਤ੍ਰਿਫਲਾ ਦਾ ਕੰਮ ਕੀ ਆ ਜੀ ਫੈਟੀ ਲੀਵਰ ਦੀ ਗੱਲ ਕਰ ਰਹੇ ਆ ਤ੍ਰਿਫਲਾ ਦਾ ਰੋਲ ਹੈ ਇੱਕ ਬਹੁਤ ਵੱਡਾ ਕਿ ਜਿੱਦਾਂ ਕੋਈ ਕਪੜਾ ਗੰਦਾ ਹੋ ਗਿਆ ਜੀ ਉਹਨੂੰ ਤੁਸੀਂ ਧੋਣ ਵਾਸਤੇ ਆਪਾਂ ਡਿਟਰਜੈਂਟ ਦੀ ਵਰਤ ਲੈਂਦੇ ਆ ਜਾਂ ਕੋਈ ਉਹਦਾ ਪ੍ਰਯੋਗ ਕਰਦੇ ਆ ਜੀ ਯੂਜ਼ ਕਰਦੇ ਆ ਧੋਣੇ ਆ ਉਹਦੇ ਨਾਲ ਜਦੋਂ ਧੋਕਿਆ ਇਹ ਨਿੱਖੜਦੀ ਹੈ ਸ਼ਰਟ ਵਾਈਟ ਕਲਰ ਦੀ ਉਵੇਂ ਸਾਡਾ ਤ੍ਰਿਫਲਾ ਜਿਹੜਾ ਪਾਊਡਰ ਆ ਉਹ ਸਾਡੇ ਹਾਰਟ ਬ੍ਰੇਨ ਲੀਵਰ ਪੈਂਕ੍ਰੀਆਟਿਕ ਸਿਕ੍ਰੀਸ਼ਨ ਔਰ ਸੈਕਸ਼ੂਅਲ ਆਰਗਨਸ ਨੂੰ ਇੰਨਾ ਵਾਸ਼ ਕਰ ਦਿੰਦਾ ਹੈ ਕਿ ਬੰਦਾ ਫਰੈਸ਼ ਫੀਲ ਕਰਦਾ ਮਹੀਨੇ ਡੇਢ ਮਹੀਨੇ ਜੀ ਕਿ ਯਾਰ ਕਮਾਲ ਹੋ ਗਿਆ ਔਰ ਲੇਕਿਨ ਇਹ ਜ਼ਰੂਰ ਹੈ ਕਿ ਜਿਵੇਂ दारू ਪੀਣ ਵਾਲਾ ਬੰਦਾ 4 ਕਿ ਦਿਨ ਪਹਿਲੀ ਵਾਰੀ ਜਿਹੜਾ दारू ਪੀਂਦਾ ਐ ਇਹ ਕਰ ਕਰ ਕੇ ਪੀਂਦਾ ਹਾਂਜੀ ਉਵੇਂ ਜਿਵੇਂ ਤ੍ਰਿਫਲਾ ਵੀ ਆਏ ਤਾਂ ਕਰਾਉਂਦਾ 4 ਕਿ ਦਿਨ ਉਦੋਂ ਬਾਅਦ ਜਦ ਸੈੱਟ ਹੋ ਜਾਂਦਾ ਫਿਰ ਉਹ ਕਹਦਾ ਹੁਣ ਹੋਰ ਕੁਝ ਨਹੀਂ ਰਹਿਣ ਦੇਣਾ ਉੱਤਰ ਕੀ ਦੇਖ ਰਹੇ ਹੋ ਕੰਮੀ ਭਾਈ ਜੀ ਨੇ ਮੇਰੀ ਗੱਲ ਗੌਰ ਨਾਲ ਸੁਣੀ ਬਹੁਤ ਬਹੁਤ ਮੈਨੂੰ ਮੈਨੂੰ ਬੈਕ ਸਟੇਜ ਕਹਿ ਰਹੇ ਸੀ ਵੀ ਗੁਰਸਬ ਮੇਰੇ ਇੱਥੇ ਗੈਸ ਜੀ ਬਣੀ ਜਾਂਦੀ ਐ ਮੈਂ ਇਹਨਾਂ ਨੂੰ ਤ੍ਰਿਫਲਾ ਹੀ ਦੱਸੀ ਇਹ ਐਜਾ ਵਾਸ਼ ਕਰ ਦੇਗਾ ਕਿਉਂ ਇਹ ਜਿਹੜਾ ਤ੍ਰਿਫਲਾ ਹੁਣ ਜਿਵੇਂ ਫੈਟੀ ਲੀਵਰ ਦੀ ਉਹ ਗੱਲ ਹੋਈ ਆ ਬਹੁਤੇ ਕੀ ਆ ਆਪਾਂ ਵੱਡੇ ਵੱਡੇ ਇੰਸਟੀਚਿਊਟ ਚ ਜਾਂਦੇ ਆ ਉੱਥੇ ਟੈਸਟ ਕਰਾਏ ਜਾਂਦੇ ਨੇ ਤੇਰਾ ਲੀਵਰ ਫੈਟੀ ਹੋ ਗਿਆ ਇਹ ਹੋ ਗਿਆ ਲੀਵਰ ਫੈਟੀ ਹੋ ਗਿਆ ਨੋ ਪ੍ਰੋਬਲਮ ਡਰਨਾ ਨਹੀਂ ਚਾਹੀਦਾ ਲੀਵਰ ਨੂੰ ਇੱਕ ਲੀਵਰੀ ਕਹਾਜਾ ਆਰਗਨ ਹੈ ਜਿਹੜਾ ਆਪਦੀ ਰਿਪੇਅਰ ਖੁਦ ਕਰ ਲੈਂਦਾ ਇਹਨੂੰ ਕਿਸੇ ਦੀ ਲੋੜ ਨਹੀਂ ਪੈਂਦੀ ਗੰਨੇ ਦਾ ਰਸ ਪੀਂਦੇ ਰਹੋ ਰੈਸਟ ਜਿਹੜੀ ਚਾਟੀ ਦੀ ਲੱਸੀ ਹੁੰਦੀ ਆ ਕਈ ਮੈਂ ਦੇਖੇ ਨਾ ਲੋਕ ਜਿਹੜੇ ਬਹੁਤ ਡਰਿੰਕ ਕਰਦੇ ਨੇ ਉਹ ਫਿਰ ਸਵੇਰੇ ਉੱਠ ਕੇ ਚਾਟੀ ਦੀ ਲੱਸੀ ਉਹ ਪੀਂਦੇ ਤਾਂ ਇਹ ਥੋੜੇ ਸੈੱਟ ਹੁੰਦੇ ਨੇ ਕਿ ਚਾਟੀ ਦੀ ਲੱਸੀ ਵੀ ਬਹੁਤ ਕੰਮ ਕਰਦੀ ਹੈ ਇਹਦੇ ਵਾਸਤੇ ਤੁਸੀਂ ਲੱਸੀ ਪ੍ਰਮੋਟ ਕਰ ਰਹੇ ਹੋ ਕਿ ਦਾਰ ਨਹੀਂ ਨਹੀਂ ਮੈਂ ਕਹਿੰਦਾ ਇਹ ਦਾਰੂ ਪੀਣਾ ਲੋਗ ਗਏ ਹੌਲੀ ਹੌਲੀ ਕੀ ਪਤਾ ਉਹ ਦਾਰੂ ਛੱਡ ਦੇਣ ਨਹੀਂ ਨਹੀਂ ਮੈਂ ਤੁਹਾਨੂੰ ਦੱਸਦਾ ਜਿਹੜੀ ਦਾਰੂ ਹੈ ਉਹ ਬਾਡੀ ਦੇ ਅੰਦਰ ਆਰਗਨਸ ਨੂੰ ਡਰਾਈ ਕਰਦੀ ਹੈ ਲੀਵਰ ਨੂੰ ਖੁਸ਼ਕ ਕਰਦੀ ਹੈ ਬ੍ਰੇਨ ਨੂੰ ਖੁਸ਼ਕ ਕਰ ਜਿਹੜੀ ਲੱਸੀ ਆ ਉਹ ਤਰ ਕਰਦੀ ਆ ਉਹਦਾ ਮਤਲਬ ਇਹ ਹੋ ਗਿਆ ਵੀ ਰਾਤ ਨੂੰ ਵੀ ਸ਼ਰਾਬ ਤੋਂ ਰਾਤ ਕੱਟ ਗਈ ਸਵੇਰ ਲੱਸੀ ਪੀ ਤੋ ਫਿਰ ਤੰਦਰੁਸਤੀ ਮਤਲਬ ਉਹ ਫਿਰ ਉਹ ਚੀਜ਼ ਹੋ ਗਈ ਕਿ ਰੋਜ਼ ਦੀ ਰੋਜ਼ ਫਿਰ ਇੱਕ ਦਿਨ ਐਸਾ ਪ੍ਰੋਬਲਮ ਖੜਾ ਹੁੰਦਾ ਹੈ ਫਿਰ ਉਹਨੂੰ ਐਂਬੂਲੈਂਸ ਹੀ ਲੈ ਕੇ ਜਾਂਦੀ ਆ ਹਸਪੀਟਲ ਜੇ ਜਦੋਂ ਫੈਟੀ ਲੀਵਰ ਹੋ ਜਾਂਦਾ ਹੈ ਫੈਟੀ ਲੀਵਰ ਹੋ ਗਿਆ ਕਦੇ ਕੋਲੇਸਟ੍ਰੋਲ ਵੱਧ ਗਿਆ ਕਦੇ ਟ੍ਰਾਈਗਲਾਈਸਰਾਈਡ ਵੱਧ ਗਏ ਇਸ ਤਰ੍ਹਾਂ ਕਰਕੇ ਫਿਰ ਉਹ ਪ੍ਰੋਬਲਮ ਕ੍ਰੀਏਟ ਹੁੰਦੀ ਆ ਨੇ ਕਈ ਲੋਕ ਕਹਿੰਦੇ ਨੇ ਜੀ ਸਾਡੇ ਲਾ ਫਲਾਣਾ ਬੁਢਾ 40 ਸਾਲ ਦਾ ਦਾਰੂ ਪੀ ਜਾਂਦਾ ਲਾਲ ਪਿਆ ਟਮਾਟਰ ਵਰਗਾ ਗੋਇਲ ਐਮੀ ਜਬੜੀਆਂ ਮਾਰੀ ਜਾਂਦਾ ਰੋਜ਼ ਹਾਂ ਉਹਨੂੰ ਤਾਂ ਲੱਗੀ ਨਹੀਂ ਕਹਿੰਦੇ ਹਾਂ ਵੀ ਉਹਨੂੰ ਤਾਂ ਕੁਝ ਹੋਇਆ ਨਹੀਂ ਤੇ ਲੇਕਿਨ ਉਹਨੂੰ ਪੁੱਛ ਕੇ ਦੇਖੋ ਵੀ ਉਹ ਕਿਹੜੇ ਡਾਕਟਰਾਂ ਵੈਦਾਂ ਕੋਲੇ ਰੋਜ਼ ੱਟਕੇ ਖਾਂਦਾ ਤੁਸੀਂ ਜਿਹੜੀ ਵਿੱਚ ਗੱਲ ਕਹੀ ਆ ਵੀ ਗੰਨੇ ਦਾ ਰਸ ਪੀ ਲਓ ਹਨਾ ਜਦੋਂ ਲੀਵਰ ਫੈਟੀ ਆ ਪਰ ਜਿਹਦੇ ਨਾਲ ਨਾਲ ਲੀਵਰ ਫੈਟੀ ਦੇ ਨਾਲ 슈ਗਰ ਦੀ ਪ੍ਰੋਬਲਮ ਹੋ ਗਈ ਉਹ ਗੰਨੇ ਦਾ ਰਸ ਕਿੱਦਾਂ ਗੰਨੇ ਦਾ ਰਸ ਹੀ ਤਾਂ 슈ਗਰ ਦਾ ਇਲਾਜ ਹੈ ਉਹ ਅੱਛਾ ਜੀ ਦੇਸ਼ ਵਿੱਚ ਗੰਨੇ ਦਾ ਹਾਂ ਜੀ ਅੱਛਾ ਜੀ ਬਿਲਕੁਲ ਸਹੀ ਕਹਿ ਰਹੇ ਹੋ ਰਸ ਦੇ ਵਿੱਚ 슈ਗਰ ਨਹੀਂ ਆਏ ਉਹ ਚ ਸੁਕ੍ਰੋਸ ਹੈ ਉਹਦੇ ਚ ਅੱਛਾ ਜੀ ਸਭ ਤੋਂ ਮਿੱਠਾ ਪਰ 0% ਉਹਦਾ ਨੁਕਸਾਨ ਹੈ 0% ਕੈਲਰੀਜ਼ ਮਤਲਬ ਮੈਂ ਪਿੱਛੇ ਜੇ ਇੱਕ ਸ਼ੋਅ ਦੇ ਵਿੱਚ ਕਿਹਾ ਸੀ ਕਿ ਜਿਹੜੇ ਲੋਕ 슈ਗਰ ਦੇ ਮਰੀਜ਼ ਆ ਉਹ ਸਿਰਫ ਚੀਨੀ ਛੱਡਣੀ ਆ ਔਰ ਚੀਨੀ ਤੋਂ ਬਣੀਆਂ ਹੋਈਆਂ ਚੀਜ਼ਾਂ। ਅચ્છਾ ਹੁਣ ਜਲੇਬੀਆਂ ਦੇਖ ਕੇ ਜਿਹਨੂੰ ਸ਼ੂਗਰ ਦਾ ਜੀ ਕਰਦਾ ਜਲੇਬੀ ਦੇਖ ਕੇ ਖਾਣ ਨੂੰ ਉਹ ਬਈ ਗੁੜ ਚ ਬਣਾ ਕੇ ਖਾ ਲਾ। ਕਿ ਕੌਣ ਕਹਿੰਦਾ ਇੱਕ ਖਾ ਲੈ ਦੋ ਖਾ ਲੈ ਅੱਧੀ ਖਾ ਲੈ। ਇਦਾਂ ਬਦਲੇ ਥੋੜੀ ਵੀ ਜਲੇਬੀਆਂ ਦੀ ਪਲੇਟ ਭਰ ਕੇ ਗਵਾਂਢੀਆਂ ਨੂੰ ਦਿਖਾ ਦਿਖਾ ਕੇ ਖਾਉਣੀ ਆ। ਤੇ ਮਤਲਬ ਕਹਿਣ ਦਾ ਵੀ ਥੋੜਾ ਖਾਓ। ਅੱਛਾ ਫਰੂਟ ਦੇਖੋ ਤੁਸੀਂ। ਹਰ ਫਰੂਟ ਹਰ ਇੱਕ ਫਰੂਟ ਕੋਈ ਵੀ ਫਰੂਟ ਹੈ ਜਾਨੀ ਜਿਹੜਾ 슈ਗਰ ਦੇ ਮਰੀਜ਼ ਲਈ ਨੁਕਸਾਨ ਕਰ ਜੇ ਕਹਿੰਦੇ ਅੰਗੂਰ ਨੁਕਸਾਨ ਨਾ ਨਾ ਬਿਲਕੁਲ ਹੀ ਨਹੀਂ ਕਰਦਾ ਬੜੀ 슈ਗਰ ਹੈ ਕਹਿੰਦੇ ਅੰਬ ਨੂੰ ਜਿਵੇਂ ਕਹਿੰਦੇ ਵੀ ਅੰਬ ਨਹੀਂ ਖਾਣਾ ਚਾਹੀਦਾ ਕੇਲਾ ਨੁਰੀ ਜੀ ਆਪਣੇ ਗੋਇਲ ਸਾਹਿਬ ਨੂੰ ਤਾਂ ਪਤਾ ਹੈ ਜਿਹੜਾ ਫਰੂਟਸ ਐਨੀ ਕਾਈਂਡ ਆਫ ਫਰੂਟਸ ਸਭ ਤੋਂ ਵੱਧ ਸਵੀਟਰ 0% ਨੁਕਸਾਨ ਦੇਖ ਲਓ ਕੀ ਬਾਤ ਹੈ ਨਾ ਜੀ ਨੇਚਰ ਨੇ ਮਤਲਬ ਕਿ ਮੇਰੇ ਇੱਕ ਦੋਸਤ ਨੇ ਅਬੂ ਦਾ ਵਿੱਚ ਰਹਿੰਦੇ ਉਹਨਾਂ ਨੂੰ 360 슈ਗਰ ਸੀ ਤੇ ਉਹਨਾਂ ਨੇ ਮਾਰਨਿੰਗ ਐਮਟੀ ਸਟੋਮੈਚ ਫਰੂਟ ਖਾਣਾ ਸ਼ੁਰੂ ਕਰਤਾ ਆਂਬ ਉੱਥੇ ਸਭ ਤੋਂ ਮਹਿੰਗੇ ਵਿਕਦੇ ਨੇ ਦੁਬਈ 'ਚ ਹਾਂਜੀ ਉਹ ਕਹਿੰਦੇ ਮੈਂ ਤਾਂ ਟੋਕਰੀਆਂ ਨੇ ਟੋਕਰੀਆਂ ਖਾ ਗਿਆਂ ਤੇ ਉਹ ਅੱਜ ਉਹਨਾਂ ਦੀ ਸ਼ੂਗਰ ਲੈਵਲ ਦੇਖੋ ਤਾਂ 100 ਦੇ ਥੱਲੇ ਥੱਲੇ ਸੱਚੀ ਕੀ ਬਾਤ ਸੱਚੀ ਗੱਲ ਹੈ ਹੈ ਗਿਆ ਜੀ ਜਿੱਦਾਂ ਸ਼ੂਗਰ ਦੇ ਜਿਹੜਾ ਮਰੀਜ਼ ਆ ਉਹ ਇੱਕਦਮ ਡਰ ਜਾਂਦਾ ਹਾਂਜੀ ਉਹ ਆਪਦੇ ਜਦੋਂ ਬੈਂਕ ਬੈਲੈਂਸ ਕੀ ਕਾਪੀਆਂ ਕਿਤਾਬਾਂ ਘਰ ਵਾਲੀ ਨੂੰ ਦੱਸਣ ਲੱਗ ਜਾਂਦਾ ਨੇ ਆਲੇ ਨੂੰ ਦੱਸਣ ਲੱਗ ਜਾਂਦਾ ਹਾਂ ਵੀ ਆਹ ਬਤਾਨੀ ਮੈਨੂੰ ਕੀ ਹੋ ਜੂਗਾ ਹੈਨਾ ਜਦ ਕੀ ਜਦੋਂ ਮੇਰੇ ਆਪਣੇ ਸਾਡੇ ਕਲੀਨਿਕ ਚ ਦੇਖਦੇ ਆ ਬੰਦਾ ਅਗੇ ਕਹਿੰਦਾ ਜੀ ਮੈਨੂੰ 25 ਕ ਸਾਲ ਹੋ ਗਏ ਸ਼ੂਗਰ ਹੋਈ ਨੂੰ ਵੀ ਕਮਲੇ ਕਿਉਂ ਡਰਦੇ ਹੋ ਇਹਨੂੰ ਤਾਂ 25 ਸਾਲ ਹੋ ਗਏ ਤੂੰ 25 ਦਿਨਾਂ ਚ ਡਰੀ ਜਨ ਜਿਹਨੂੰ ਨਵੀਂ ਨਵੀਂ ਹੁੰਦੀ ਉਹਨੂੰ ਐ ਲੱਗਦਾ ਪਤਾ ਨਹੀਂ ਕੀ ਬਿਲਕੁਲ ਵੀ ਕੀ ਹੋ ਗਿਆ ਤਾਂ ਉਹਦੇ ਵਾਰ ਉਹ ਨਾਲ ਦੀ ਨਾਲ ਤਾਂ ਸਾਰੇ ਮਿੱਠੇ ਛੱਡ ਦਿੰਦਾ ਨਾਲ ਦੀ ਨਾਲ ਉਹ ਹਰ ਚੀਜ਼ ਖਾਣੀ ਮੂੰਹ ਚ ਪਾ ਕੇ ਚੀਜ਼ ਮਸਾ ਸੋਚ-ਸੋਚ ਕੇ ਪਾਉਂਦਾ ਜੇ ਕਿਤੇ ਉਹ 20 ਸਾਲ ਤੋਂ ਦਾਰੂ ਪੀ ਰਿਹਾ ਪਹਿਲੇ ਦਿਨੀ ਛੱਡ ਦਿੰਦਾ ਵੀ ਅੱਜ ਨਹੀਂ ਪੀਣੀ ਬਸ ਉਹ ਕਹਿੰਦਾ ਵੀ ਉਹ ਚੀਜ਼ਾਂ ਦਾ ਫਿਰ ਸਾਈਡ ਇਫੈਕਟ ਉਹਦੀ ਕਮਰ ਵੀ ਟਾਈਟ ਢਿੱਲੀ ਹੋ ਜਾਂਦੀ ਹੈ ਪੈਂਟਾਂ ਕੱਪੜੇ ਢਿੱਲੇ ਨਾਲ ਤੈਨੂੰ ਕੀ ਹੋ ਗਿਆ ਬਾਹਲਾ ਹੀ ਮੜਾ ਜਾਊਗਾ ਉਹ ਵਿਚਾਰਾ ਹੋਰ ਮਰ ਜਾਂਦਾ ਮੈਨੂੰ ਤਾਂ 슈ਗਰ ਹੋ ਗਈ ਮੈਂ ਤਾਂ ਗਿਆ ਜਦ ਕਿ ਉਹਨੇ ਡਾਈਟ ਬੰਦ ਕਰਤੀ ਉਹਦੇ ਕਰਕੇ ਉਹਨੂੰ ਪ੍ਰੋਬਲਮ ਆ ਗਈ ਉੱਤੋਂ ਗੋਲੀਆਂ ਖਾਣ ਲੱਗਿਆ ਮੋਟੀਆਂ ਮੋਟੀਆਂ ਜਿਹੜੀਆਂ ਲੀਵਰ ਤੇ ਅਫੈਕਟ ਕਰ ਰਹੀਆਂ ਕਰਦੀਆਂ ਨੇ ਹਾਂਜੀ ਤਾਂ ਇਸ ਕਰਕੇ ਜਿਹੜਾ ਹੈਗਾ ਇਹ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਰਿਹਾ ਔਰ ਮੈਂ ਹਮੇਸ਼ਾ ਅਵੇਅਰ ਕਰਦਾ 슈ਗਰ ਦੇ ਮਰੀਜ਼ਾਂ ਨੂੰ ਕਿ ਜੇ 슈ਗਰ ਤੁਹਾਡੀ ਬਾਰਡਰ ਲਾਈਨ ਆ ਗਈ ਹੈ ਕਈਆਂ ਨੂੰ 6.1 ਆ ਜਾਂਦੀ ਹੈ 6.5 ਆ ਜਾਂਦੀ ਹੈ ਤਿੰਨ ਮਹੀਨੇ ਤੋਂ 슈ਗਰ 120 ਆ ਜਾਂਦਾ ਹਾਂ ਤਿੰਨ ਮਹੀਨੇ ਤੋਂ ਤਿੰਨ ਮਹੀਨੇ ਵਾਲੇ ਹਾਂਜੀ ਹਾਂ ਕਈਆਂ ਦੀ 120 ਵੀ ਆ ਜਾਂਦੀ ਆ ਨਾਰਮਲ ਡੇਲੀ ਹੈ ਹਾਂ ਜਿਨ੍ਹਾਂ ਦੀ 8 ਆਉਂਦੀ ਆ ਉਹਨੂੰ ਅਸੀਂ ਕਹਿੰਦੇ ਆ ਵੀ ਇਹ ਡਾਇਬੀਟਿਕ ਆ ਪਰ ਉਹਨੂੰ ਵੀ ਮੈਂ ਮੈਂ ਦੇਖਿਆ ਜੀ ਆਪ ਕਿ ਉਹਨੂੰ ਅਸੀਂ ਡਾਈਟ ਸੈੱਟ ਕਰਕੇ ਦੰਨੇ ਆ ਔਰ ਨਾਲ ਅਸੀਂ ਕਹਿੰਦੇ ਆ ਵੀ ਮੇਥੇ ਕਲੌਂਜੀ ਮੇਥੇ 20 ਦਾਣੇ ਕਲੌਂਜੀ ਦੇ 10 ਕ ਦਾਣੇ ਤੇ ਛੋਲਿਆਂ ਦੇ 30 ਕ ਦਾਣੇ ਕਾਲੇ ਛੋਲੇ ਭਿਓ ਕੇ ਰਾਤ ਨੂੰ ਰੱਖ ਦੋ ਸਵੇਰੇ ਖਾਲੀ ਪੇਟ ਚੱਬ-ਚੱਬ ਕੇ ਖਾ ਲਓ ਇਹ ਤਾਂ ਹੁੰਦਾ ਕਿ ਗੁੱਡ ਹੈਲਥ ਵਾਸਤੇ ਸੀ ਚੱਬ ਕੇ ਖਾਣ ਨੂੰ ਕਹਿੰਦੇ ਆ ਜਿਹੜੇ ਲੋਕ ਘੌਲੀ ਨੇ ਉਹਨਾਂ ਨੂੰ ਕਹਿਣਾ ਉਹਨਾਂ ਵੀ ਭੁਜੇ ਛੋਲੇ ਲੈ ਲਓ ਹੈ ਨਾ ਜੀ 300 ਗ੍ਰਾਮ ਲੈ ਲਓ ਤੇ 100 ਗ੍ਰਾਮ ਉਹਦੇ ਵਿੱਚ ਪਾ ਲਓ ਕਲੌਂਜੀ 200 ਗ੍ਰਾਮ ਪਾ ਲਓ ਮੇਥੇ ਉਹਨੂੰ ਪੀਸ ਕੇ ਪਾਊਡਰ ਬਣਾ ਲਓ ਅੱਧਾ ਚਮਚਾ ਖਾ ਲਿਆ ਕਰੋ ਕੁਛ ਤਾਂ ਕਰੋ ਮਤਲਬ ਉਹਦੇ ਨਾਲ ਹੀ 슈ਗਰ ਕੰਟਰੋਲ ਹੋ ਰਹੀ ਆ ਅਜੀ ਮਤਲਬ ਠੀਕ ਹੈ ਸਾਡੇ ਕੋਲੇ ਹੁਣ ਜਿਵੇਂ ਕਾਰੋਬਾਰ ਨੇ ਖਰਚੇ ਨੇ ਲੋਕ ਦਵਾਈਆਂ ਦਿੰਦੇ ਨੇ ਉਹ ਦੇਣ ਉਹਨਾਂ ਦੀ ਖੁਸ਼ੀ ਹੈ ਕਈਆਂ ਦਾ ਮਨ ਨਹੀਂ ਟਿਕਦਾ ਵੀ ਗੁਲਸਾਹਬ ਕੋਲੇ ਆਏ ਸੀ ਫੀਸ ਤਾਂ ਦੇਤੀ ਐਨੀ ਤੇ ਜਦ ਗੁਲਸਾਹਬ ਨੇ ਮੇਥੀ ਜੀ ਦੱਸ ਕੇ ਭੇਜਤਾ ਯਾਰ ਇਹ ਤਾਂ ਸਾਨੂੰ ਵੀ ਪਤਾ ਨਹੀਂ ਵੀ ਪਤਾ ਨਹੀਂ ਫਿਰ ਪਹਿਲਾਂ ਹੀ ਖਾ ਲੈਂਦੇ ਮੇਰੇ ਕੋਲ ਮਤਲਬ ਤੇਰੀ ਘਰ ਹੀ ਨਾ ਪਤਾ ਖਾਣਾ ਵੀ ਖਾਣਾ ਕਿੱਦਾਂ ਕਦੋਂ ਖਾਣਾ ਕਲੌਂਜੀ ਦੇ ਜਿਵੇਂ ਤੁਸੀਂ ਕਹਿੰਦੇ ਹੋ ਛੋਲਿਆਂ ਦੇ 30 tane ਮੁੱਠੀ ਭਰ ਕੇ ਭੇਉ ਦੇਣੀਆਂ ਹਾਂ ਜਾਦਾ ਬਾਲੇ ਵੀ ਅੱਜੇ ਠੀਕ ਹੋ ਜੂ ਟੁਟਕੀ ਟੁਟਕੀ ਹੋ ਪਾ ਦਲੀਆਂ ਨੇ ਹੁਣ ਕਈ ਮੇਰੇ ਕਈ ਵੀਡੀਓ ਹੁੰਦੇ ਨੇ ਉਹਦੇ ਥੱਲੇ ਕਮੈਂਟ ਚ ਲਿਖ ਦਿੰਦੇ ਨੇ ਵੀ ਗੋਇਲ ਸਾਹਿਬ 10 ਕਲੌਂਜੀ ਦੇ ਦਾਣੇ ਦਾ ਜਾੜ ਜੀ ਫਸ ਕੇ ਰਹਿ ਜਾਣਗੇ ਮੈਂ ਕਹਿੰਦਾ ਤੂੰ ਫਸਾ ਤਾਂ ਸਹੀ 10 50 ਅਗਲੇ 10 ਤਾਂ ਨਿਕਲਣਗੇ ਆਪੇ ਖੁਰਕੇ ਅੰਦਰ ਚੱਲ ਜਾਣਗੇ ਕਿਉਂਕਿ ਜਾਣਾ ਜੀ ਗੱਡੇ ਬਣੇ ਪਏ ਨੇ ਮੇਰਾ ਕੀ ਕਸੂਰ ਆ ਆਊਡਰ ਪੜਾ ਕੇ ਖਾਲਾ ਅਸਲੋ ਕਿ ਇਤੋਂ ਵੱਧ ਜੀ ਖਾਂਦਾ ਬੰਦਾ ਨਾ ਫਿਰ ਗਰਮੀ ਪੈਂਦੀ ਆ ਅੱਜ 10 ਦਾਣੇ 30 ਦਿਨਾਂ ਦੇ ਵਿੱਚ 300 ਦਾਣਾ 365 ਦਿਨਾਂ ਦੇ ਵਿੱਚ 3660 ਦਾਣੇ ਉਹਨੂੰ ਫਿਰ ਵਜਨ ਕਰੋ ਨਾ ਨਿਕਲਣਾ ਤਾਂ ਬਾਡੀ ਚ ਪਰ ਜੇ ਆਪਾਂ ਪਾਣੀ ਚ ਪਿਉੰਨੇ ਉਹਦੀ ਗਰਮੀ ਨਿਕਲ ਵੀ ਜਾਂਦੀ ਹੈ ਨਾ ਹਾਂ ਉਹਦੀ ਜਦੋਂ ਪਾਣੀ ਚ ਪਿਉ ਦਿੰਨੇ ਆ ਉਹਦੀ ਤਸੀਰ ਤੇਰੀ ਐਂਜ ਹੋ ਜਾਂਦੀ ਹੈ ਫਿਰ ਉਹ ਪਿਓਰ ਮਤਲਬ ਕਿ ਆਪਣੇ ਸਰੀਰ ਤੇ ਕੰਮ ਕਰਦਾ ਮੇਰਾ ਖਿਆਲ ਹੈ ਵੀ ਗੋਲ ਸਾਹਿਬ ਇਹ ਜਵਾਬ ਭਾਈ ਸਾਹਿਬ ਨੂੰ ਬਿਲਕੁਲ ਸਹੀ ਮਿਲ ਗਿਆ ਹੋਣਾ ਮੈਨੂੰ ਲੱਗਦਾ ਵੀ ਕਾਫੀ ਬੰਦੇ ਹੱਥ ਖੜੇ ਕਰ ਰਹੇ ਨੇਾਂ ਦੀਆਂ ਵੀ ਸਮੱਸਿਆਵਾਂ ਨੇ ਇੱਕ ਬੰਦੇ ਨੂੰ ਦਿਓ ਜੀ ਮਾਈਕ ਫਿਰ ਅਸੀਂ ਪੁੱਛ ਲਈਏ ਹਾਂ ਜੀ ਸਰ ਦਰਸਾਲ ਜੀ ਅੱਜ ਮੈਂ ਆਪਣੇ ਲਈ ਨਹੀਂ ਕਿਸੇ ਹੋਰ ਲਈ ਤੁਹਾਡੇ ਕੋਲ ਸੰਮੁਖ ਹੋਇਆ ਜੀ ਮੈਂ ਪ੍ਰਾਪਰਟੀ ਦਾ ਕੰਮ ਕਰਦਾ ਜੀ ਨਾਲ ਬਿਲਡਿੰਗ ਕ ਟ੍ਰਾਂਜੈਕਸ਼ਨ ਦਾ ਕੰਮ ਕਰਦਾ ਜੀ ਮੇਰੇ ਕੋਲ ਕੁਝ ਲੇਬਰ ਕੰਮ ਕਰਦੀ ਹੈ ਹਮ ਜਿਹਦੇ ਵਿੱਚ ਕੁਝ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਨੇ ਹਮ ਉਹ ਦੇਖਿਆ ਜੀ ਉਹਨਾਂ ਵਿੱਚੋਂ ਕਈ ਚੈਨੀ ਖੈਨੀ ਵਗੈਰਾ ਗੁਟਕਾ ਜਰਦਾ ਵਗੈਰਾ ਖਾਂਦੇ ਰਹਿੰਦੇ ਆ ਹਮ ਤੇ ਹੋਰ ਵੀ ਕਈ ਨਸ਼ੇ ਕਰਦੇ ਹੋਣੇ ਕਈ ਦਿਨਾਂ ਤੋਂ ਦੇਖ ਰਿਹਾ ਜੀ ਉਹਨਾਂ ਦੇ ਵਿੱਚ ਕਈ ਸਮੱਸਿਆਵਾਂ ਆ ਰਹੀਆਂ ਹਨ ਮੈਨੂੰ ਲੱਗਦਾ ਵੀ ਇੱਕ ਦੋ ਜਣਾਂ ਦਾ ਲੀਵਰ ਦੇ ਚੱਕਰ ਬਹੁਤ ਜ਼ਿਆਦਾ ਪੈ ਰਿਹਾ ਜੀ ਕੋਈ ਇਹਦੇ ਬਾਰੇ ਕੋਈ ਦੱਸੋ ਜੀ ਸੰਦੀਵਾਰੀ ਸਮੱਸਿਆ ਬਾਰੇ ਜੀ ਕਿਸ ਤਰ੍ਹਾਂ ਕਰੀਏ ਇਲਾਜ ਉਹਨਾਂ ਦਾ ਜੀ ਗੁਰਪ੍ਰੀਤ ਸਾਹਿਬ ਦੱਸੋ ਫਿਰ ਜੀ ਦੇਖੋ ਇਹਦਾ ਇਹਨਾਂ ਦਾ ਇਹਦਾ ਨਾ ਗੁਟਕਾ ਮੈਂ ਤੁਹਾਨੂੰ ਦੱਸਦਾ ਲੀਵਰ ਦੀ ਗੱਲ ਤੇ ਮੈਂ ਦੱਸ ਚੁੱਕਿਆ ਪਰ ਇੱਕ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ ਜਿਹੜਾ ਗੁਟਕਾ ਤੇ ਖੈੜੀ ਆ ਜੀ ਇਹਦਾ ਇਲਾਜ ਪੂਰੀ ਦੁਨੀਆ 'ਚ ਕੋਈ ਡਾਕਟਰ ਵੈਦ ਨਹੀਂ ਕਰ ਸਕਦਾ ਖੁਦ ਬੰਦਾ ਕਰ ਸਕਦਾ ਹੂੰ ਸਭ ਤੋਂ ਵਧੀਆ ਚੀਜ਼ ਹੈ ਇਹਦੇ ਵਾਸਤੇ ਅਜਵਾਇਣ ਜਿਹੜੀ ਆਪਣੇ ਰਸੋਈ ਚ ਆਮ ਹੁੰਦੀ ਹੈ ਅਜਵਾਇਣ ਲੈ ਲਓ ਮੁੜ ਕੇ ਆ ਕੇ ਹਾਂ ਉਹ ਜਿਵੇਂ ਗੁਟਕਾ ਲੈਂਦੇ ਆ ਮੈਂ ਇੱਕ ਵਾਰੀ ਨੂਰੀ ਮੈਡਮ ਨੇ ਦੱਸਿਆ ਸੀ ਨੂਰੀ ਮੈਡਮ ਦੇ ਕਈ ਐਸੇ ਜੇ ਲੇਬਰ ਲੱਗੀ ਹੋਈ ਸੀ ਉਹਨਾਂ ਦਾ ਛੜਾਇਆ ਤੇ ਉਹਨਾਂ ਨੂੰ ਦੱਸਿਆ ਵੀ ਇਦਾਂ ਕਰ ਲਓ ਛੁੱਟ ਜਾਂਦਾ ਉਹ ਕੀ ਕਰਨਾ ਐ ਅਜਵਾਇਣ ਲੈਣੀ ਆ ਅਜਵਾਇਣ ਲੈ ਕੇ ਉਹਦੇ ਵਿੱਚ ਥੋੜਾ ਜਿਹਾ ਸਿੰਧਾ ਨਮਕ ਉਹ ਫੀਲਿੰਗ ਪੂਰੀ ਲੈ ਤੋ ਬਣ ਗਈ ਏਦਾਂ ਉਹਨੂੰ ਰਗੜ ਕੇ ਅਜਵਾਇਣ ਨੂੰ ਪੂਰਾ ਠੱਪਾ ਮਾਰ ਕੇ ਉਹਨੂੰ ਚਾਕੇ ਆਪਦੇ ਮਜ਼ਦੂਰ ਨੂੰ ਲੈ ਕੇ ਦੇਵੇ ਵੀ ਘਰੇ ਬਣਾ ਲਾ ਕਿਲੋ ਜੁਆਇਨ ਲੈ ਲੈ ਕਿਲੋ ਦਮਕ ਲੈ ਲੈ ਉਹਨਾਂ ਨੂੰ ਵੰਡ ਦੇ ਸਾਰਿਆਂ ਨੂੰ ਤੇ ਤੁਹਾਡੇ ਵੀ ਥੈਂਕ ਯੂ ਕਰਨਗੇ ਆਉਂਦੇ ਜਾਂਦੇ ਤੁਹਾਨੂੰ ਸਾਸਤਰੀ ਕਾਲ ਬੁਲਾਉਣਗੇ ਨਾਲੇ ਤਰਾਰਾ ਵੀ ਆਊਗਾ ਉਹਨਾਂ ਨੂੰ ਉਹ ਨਾਲੇ ਉਹਨਾਂ ਨੂੰ ਪੂਰਾ ਤਰਾਰਾ ਤਰਾਰਾ ਆਊਗਾ ਉਹਦੇ ਨਾਲ ਤੇ ਉਹਦੇ ਨਾਲ ਜੇ ਦਿਨ ਦੇ ਵਿੱਚ 10 ਵਾਰੀ ਕੋਲੀਪ ਪਲਾਉਂਦਾ ਮੂੰਹ ਦੇ ਵਿੱਚ ਤਾ ਉਹ ਘੱਟੋ ਘੱਟ 10 ਵਾਰੀ ਦੀ ਜਗ੍ਹਾ ਇੱਕ ਵਾਰੀ ਲਾਊਗਾ ਹੌਲੀ ਹੌਲੀ ਛੱਡ ਦੂਗਾ ਪਰ ਜਿਹੜੇ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਮੂੰਹ ਦੇ ਕੈਂਸਰ ਹੋਏ ਨੇ ਜਾਂ ਉਹਨਾਂ ਦੇ ਮੂੰਹ 'ਚ ਜ਼ਖਮ ਹੋ ਗਏ ਨੇ ਜਾਂ ਗੁਟਕਾ ਖਹਿਣੀ ਛੁੱਟਦੇ ਹੀ ਨਹੀਂ ਮੂੰਹ ਭਰਿਆ ਹੀ ਰਹਿੰਦਾ ਉਹਨਾਂ ਵਾਸਤੇ ਸਾਡੇ ਵੈਦ ਜੀ ਨੇ ਬਣਾਇਆ ਇੱਕ ਕੋ ਲਿਪ ਦੇ ਬਦਲੇ ਯੂ ਲਿਪ ਉਹ ਯੂ ਲਿਪ ਐਸਾ ਬਣਾਇਆ ਜੀ ਉਹ 'ਚ ਅਕਰ ਕਰਾ ਪਾਇਆ ਹੁਣ ਅਕਰ ਕਰਾ ਜੇ ਬੰਦਾ ਮੂੰਹ ਚ ਰੱਖ ਲਵੇ ਉਹਦੇ ਮੂੰਹ ਦਾ ਸੁਆਦ ਹੀ ਖਤਮ ਹੋ ਜਾਂਦਾ ਉਹਨੂੰ ਫਿਰ ਚੜਦੇ ਦਾ ਸੁਆਦ ਹੀ ਨਹੀਂ ਆਉਂਦਾ ਉਹ ਕਹਿੰਦਾ ਛੱਡੋ ਜੀ ਮਤਲਬ ਓਨੀ ਕੁ ਦਿਨ ਚੁਟਕੀ ਰੱਖਣੀ ਆ ਮੁੜ ਕੇ ਰੱਖਣ ਦੀ ਲੋੜ ਨਹੀਂ ਐਸ ਕਰਕੇ ਜੇ ਉਹਦੀ ਲੋੜ ਪਈ ਤੁਸੀਂ ਉਹ ਵੀ ਆਨਲਾਈਨ ਜਾ ਕੇ www.vedvan.com ਤੇ ਜਾ ਕੇ ਲੈ ਲਿਓ ਮਿਲ ਜਾਂਦਾ ਕਰਦੇ ਨੇ ਕਹਿਣਾ ਵੀ ਮੁੰਡਾ ਬਾਕੀ ਚੀਜ਼ਾਂ ਦਾ ਛੱਡ ਗਿਆ ਜੋਇਨ ਜ਼ਿਆਦਾ ਖਾਣ ਲੱਗ ਗਿਆ ਉਹ ਤਾਂ ਜੋੜ ਵੀ ਠੀਕ ਰਹਿੰਦੇ ਆ ਹੋਰ ਪਿੱਛੇ ਹੱਥ ਹੋਰ ਖੜੇ ਹੋ ਰਹੇ ਆ ਜੀ ਹਾਂਜੀ ਹਾਂਜੀ ਅੱਜ ਸਮੱਸਿਆਵਾਂ ਬਹੁਤ ਲੈ ਕੇ ਆਏ ਨੇ ਦੇਖੋ ਸਸਰੀਕਾਲ ਕੋਇਲ ਸਾਹਿਬ ਸਰ ਮੈਂ ਤੁਹਾਨੂੰ ਬਹੁਤ ਟਾਈਮ ਤੋਂ ਮਿਲਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਮਿਲਣ ਨਹੀਂ ਪਾਇਆ ਤੇ ਅਪੁਆਇੰਟਮੈਂਟ ਨਹੀਂ ਮਿਲੀ ਤੇ ਅੱਜ ਇਸ ਸ਼ੋਅ ਦੇ ਰਿਗਾਰਡਿੰਗ ਮਿਲਣ ਦਾ ਮੌਕਾ ਮਿਲਿਆ ਸੀ ਤੇ ਸਰਬਸ ਮੈਂ ਇਹਨਾ ਕਹਿਣਾ ਚਾਹੁੰਦਾ ਸੀ ਕਿ ਕੁਝ ਟਾਈਮ ਪਹਿਲਾਂ ਮੇਰਾ ਭਰਾ ਇੰਗਲੈਂਡ ਦੇ ਵਿੱਚ ਗਿਆ ਸੀ ਤੇ ਉਹ ਉੱਥੇ ਜਾ ਕੇ ਗਲਤ ਸੰਗਤ ਵਿੱਚ ਪੈ ਗਿਆ ਸੀ ਨਸ਼ਾ ਦੇ ਵਿੱਚ ਪੈ ਗਿਆ ਸੀ ਤੇ ਫਿਰ ਮੈਂ ਥੋਡੀ ਦਵਾਈ ਦੇ ਬਾਰੇ ਪਤਾ ਕੀਤਾ ਸੀ ਤੇ ਫਿਰ ਉਹ ਦਵਾਈ ਮੈਂ ਉਹਦੇ ਕੋਲ ਇੰਗਲੈਂਡ ਦੇ ਵਿੱਚ ਭੇਜੀ ਸੀ ਤੇ ਅੱਜ ਉਹ ਬਿਲਕੁਲ ਸਵਸਥ ਨੇ ਤੇ ਖੁਸ਼ ਨੇ ਤੇ ਅਸੀਂ ਅੱਜ ਇਸ ਲਈ ਆਏ ਕਿ ਤੁਹਾਡਾ ਦਿਲੋਂ ਧੰਨਵਾਦ ਕਰ ਸਕੀਏ ਕਿ ਬਹੁਤ ਬਹੁਤ ਧੰਨਵਾਦ ਵਾਹ ਜੀ ਵਾਹ ਜੀ ਕੀ ਬਾਤ ਹੈ ਇਹ ਕੋਈ ਫੀਡਬੈਕ ਜਿਹੜੀ ਗੁਰਸਬ ਜਿਹੜੀ ਫੀਡਬੈਕ ਆਉਂਦੀ ਹੈ ਨਾ ਇਹ ਵੀ ਗਬਰੂ ਪਾਊਡਰ ਵਾਲਾ ਕੰਮ ਕਰਦੀ ਹੈ ਹਾਂ ਇਹ ਕਰਦੀ ਹੈ ਕਿਉਂਕਿ ਵੈਦ ਦੀ ਇੱਕ એનર્ਜੀ ਹੁੰਦੀ ਆ ਜਿਹੜਾ ਵੈਦ ਆ ਨਾ ਜਦੋਂ ਉਹਦਾ ਕੋਈ ਮਰੀਜ਼ ਠੀਕ ਹੁੰਦਾ ਠੀਕ ਹੋ ਕੇ ਜਦੋਂ ਮਰੀਜ਼ ਉਹਨੂੰ ਆ ਕੇ ਦੱਸਦਾ ਵੀ ਮੈਂ ਠੀਕ ਹੋਇਆ ਵੈਦ ਨੂੰ ਇੰਨਾ ਚੌ ਚੜ ਜਾਂਦਾ ਜਿਵੇਂ ਘਰੇ ਮੁੰਡਾ ਜੰਮਿਆ ਹੁੰਦਾ ਉਹਦੇ ਆ ਕੇ ਉਹ ਉਹਨੂੰ ਐ ਹੁੰਦਾ ਮੈਂ ਮੈਂ ਜਿਹੜਾ ਕੰਮ ਕੀਤਾ ਉਹਦੀ ਕਿਤੇ ਨਾ ਕਿਤੇ ਬਰਕਤ ਪਈ ਇਹ ਪਰਮਾਤਮਾ ਕਰੇ ਸ਼ੀਫਾ ਜਦੋਂ ਹੱਥ ਚ ਆਉਂਦੀ ਹੈ ਨਾ ਫੇ ਬੰਦਾ ਉਹਦਾ ਸ਼ੁਕਰ ਕਰਦਾ ਪਰਮਾਤਮਾ ਦਾ ਬਿਲਕੁਲ ਉਹਦਾ ਸ਼ੁਕਰ ਕਰਦਾ ਔਰ ਉਹ ਵੀ ਸਾਥ ਦੰਦਾ ਜੀ ਨਾਲ ਖੜਾ ਹੋ ਕੇ ਹਾਂਜੀ